ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ dr pyara lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਤਿੰਨ ਅਹਿਮ ਮਸਲਿਆਂ ਬਾਰੇ। ਸਭ ਤੋਂ ਪਹਿਲਾਂ ਤਾਂ ਇਹ ਕਿ ਜਿਹੜੇ ਬੀਜੇਪੀ ਦੇ ਦੋ ਆਗੂ ਨੇ Madhya Pardesh ਦੇ, ਇੱਕ ਡਿਪਟੀ ਮੁੱਖ ਮੰਤਰੀ ਨੇ ਤੇ ਇੱਕ ਮੰਤਰੀ ਨੇ, jagdish devda ਤੇ vijay shah। Vijay shah ਨੇ ਤਾਂ ਜਿਹੜੀ ਭਾਰਤ ਦੀ ਜਿਹੜੀ ਫੌਜ ਦੀ ਸਪੋਕਸਪਰਸਨ ਬਣੀ ਕਰਨਲ ਸੋਫੀਆ ਦੇ ਖਿਲਾਫ ਟਿੱਪਣੀਆਂ ਕੀਤੀਆਂ। ਉਹਨਾਂ ਦੇ ਲੈ ਕੇ ਮਾਮਲਾ ਜਿਹੜਾ ਅਦਾਲਤ 'ਚ ਗਿਆ, ਅਦਾਲਤ ਨੇ ਮਤਲਬ ਉਹਦਾ ਨੋਟਿਸ ਲਿਆ ਤੇ ਉਹ ਤੋਂ ਬਾਅਦ ਜਿਹੜੀ FIR ਦਰਜ ਕੀਤੀ, ਉਸ FIR ਬਾਰੇ ਅਦਾਲਤ ਨੇ ਕਿਹਾ ਵੀ ਇਹਦੇ ਕੋਈ FIR ਨਹੀਂ, ਜਿਹੜੇ ਫੈਕਟ ਆ ਉਹਨਾਂ ਨੂੰ ਲੁਕਾਇਆ ਗਿਆ ਤੇ ਦੁਬਾਰਾ ਦਰਜ ਕੀਤੀ ਜਾਵੇ। ਤੇ ਦੂਜੇ ਪਾਸੇ ਜਿਹੜਾ ਉਹ ਤੇ ਡਿਪਟੀ ਮੁੱਖ ਮੰਤਰੀ ਨੇ, ਉਹ ਦੋਨੇ ਹੀ Madhya Pardesh ਦੇ ਨੇ। ਉਹਨਾਂ ਨੇ ਜਿਹੜੀਆਂ ਟਿੱਪਣੀਆਂ ਨੂੰ ਲੈ ਕੇ ਕਾਂਗਰਸ ਪਾਰਟੀ ਨੇ ਅੱਜ Madhya Pardesh ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ, ਮੰਗ ਕੀਤੀ ਉਹਨਾਂ ਨੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਵਜ਼ਾਰਤ ਚੋਂ ਕੱਢਿਆ ਜਾਵੇ। ਤੇ ਦੋਨਾਂ ਦੀਆਂ ਗੱਲਾਂ ਜਿਹੜੀਆਂ ਇਹ ਬੜੀਆਂ ਹੀ ਮਾੜੀਆਂ ਨੇ, ਨਿੰਦਣਯੋਗ ਨੇ। ਮਤਲਬ ਇਹ ਮਾਮਲਾ ਜਿਹੜਾ ਇਹਦੇ ਨਾਲ ਸਾਡੀ ਫੌਜ ਦਾ ਜਿਹੜਾ ਮਨੋਬਲ ਹੈ ਉਹਦੇ ਬਾਰੇ ਵੀ ਸਵਾਲ ਉੱਠ ਰਹੇ ਨੇ ਵੀ ਇਹ ਅਜੇ ਤੱਕ ਜਿਹੜੇ ਆ ਬੀਜੇਪੀ ਦੇ ਕਿਸੇ ਆਗੂ ਨੇ, ਜੇਪੀ ਨੱਡਾ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਵੀ ਕੋਈ ਨਹੀਂ ਕਿਹਾ, ਪ੍ਰਧਾਨ ਮੰਤਰੀ ਨੇ ਵੀ ਕੋਈ ਇਹਦੇ ਤੇ ਗੱਲ ਨਹੀਂ ਕੀਤੀ। ਤੇ ਇਹਦੇ ਬਾਰੇ ਗੱਲ ਕਰਾਂਗੇ। ਫਿਰ ਦੋਨਾਂ ਦੇਸ਼ਾਂ ਦੇ ਵਿੱਚ ਅੱਗੇ ਗੱਲਾਂ ਕਿਵੇਂ ਵਧ ਰਹੀਆਂ ਨੇ, ਕਿਸ ਪਾਸੇ ਵੱਲ ਨੂੰ ਜਾ ਰਿਹਾ, ਮਤਲਬ ਪਾਕਿਸਤਾਨ ਗੱਲਬਾਤ ਕਰਨਾ ਚਾਹੁੰਦਾ, ਪਹਿਲਾਂ ਪਾਣੀਆਂ ਦੇ ਮੁੱਦੇ ਤੇ ਕਰਨਾ ਚਾਹੁੰਦਾ, ਤੇ ਇਹਦੇ ਬਾਰੇ ਚਰਚਾ ਕਰਾਂਗੇ। ਡਾਕਟਰ ਸਾਹਿਬ, ਇਹ ਜਿਹੜੇ ਦੋਨੇ ਆਗੂ ਨੇ ਜਿਨ੍ਹਾਂ ਨੇ ਟਿੱਪਣੀਆਂ ਕੀਤੀਆਂ ਨੇ, ਇੱਕ ਜਿਹੜੀ ਕਰਨਲ ਸੋਫੀਆ ਕੁਰੈਸ਼ੀ ਬਾਰੇ ਤੇ ਦੂਜੇ ਜਿਹੜੇ ਉਹਨਾਂ ਦੇ ਡਿਪਟੀ ਮੁੱਖ ਮੰਤਰੀ ਨੇ ਵੀ ਦੇਸ਼ ਦੀ ਫੌਜ ਤਾਂ ਪ੍ਰਧਾਨ ਮੰਤਰੀ ਦੇ ਚਰਨਾਂ 'ਚ ਨਤਮਸਤਕ ਹੈ, ਤੁਸੀਂ ਕੀ ਇਹਦੇ ਬਾਰੇ ਕਹਿਣਾ ਚਾਹੁੰਦੇ ਹੋ? ਇਹ ਕਿਸ ਕਿਸਮ ਨੂੰ ਦੇਸ਼ ਜਾ ਰਿਹਾ?
ਦੇਖੋ ਜੰਮੂ ਸਾਹਿਬ, ਇਹਨਾਂ ਦੇ ਨਾ ਕਹਿੰਦੇ ਹਾਥੀ ਦੇ ਦੰਦ ਖਾਣ ਦੇ ਹੋਰ, ਦਿਖਾਉਣ ਦੇ ਹੋਰ। ਇਹ ਬੀਜੇਪੀ ਆਰਐਸਐਸ ਦਾ ਇਨ ਜਨਰਲੀ ਹੈ, ਇਸੇ ਕਰਕੇ ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ। ਜਿਹੜਾ vijay shah ਨੇ ਜੋ ਕੁਝ ਕਿਹਾ ਸੋਫੀਆ ਕੁਰੈਸ਼ੀ ਬਾਰੇ, ਉਹ ਫੌਜ ਦੀ ਬੇਇੱਜ਼ਤੀ ਕਰਨ ਦਾ ਸਭ ਤੋਂ ਵੱਡਾ ਮਤਲਬ ਉਹਨੂੰ ਮੁਸਲਮਾਨ ਬਣਾ ਕੇ ਤੁਸੀਂ 20 ਕਰੋੜ ਇੱਥੇ ਮੁਸਲਮਾਨਾਂ ਨੂੰ ਦੁਸ਼ਮਣ ਬਣਾ ਰਹੇ ਹੋ ਨਾ।
ਹਾਂਜੀ,
ਜੇ ਦੂਜੇ ਪਾਸੇ ਜਿਹੜੇ ਨੇ ਆਖਿਆ ਨਤਮਸਤਕ, ਸਾਡੀ ਫੌਜ ਕਿਸੇ ਨੂੰ ਨਤਮਸਤਕ ਨਹੀਂ ਹੁੰਦੀ। ਫੌਜਾਂ ਦੇ ਕਮਾਂਡਰ ਵੀ ਨਹੀਂ ਹੈਗੇ ਪ੍ਰਾਈਮ ਮਿਨਿਸਟਰ ਤਾਂ, ਕਮਾਂਡਰ ਸੁਪਰੀਮ ਕਮਾਂਡਰ ਜਿਹੜੇ ਨੇ ਉਹ ਸਾਡੇ ਜਿਹੜੇ ਹੈਗੇ ਨੇ ਰਾਸ਼ਟਰਪਤੀ ਨੇ।
ਰਾਸ਼ਟਰਪਤੀ।
ਤੇ ਫੌਜਾਂ ਦੇ ਤਿੰਨੇ ਮੁਖੀ, ਉਹਨਾਂ ਦੀ ਇੱਕ ਪ੍ਰੋਟੋਕੋਲ ਹੈ, ਉਹਨਾਂ ਦੀ ਇੱਕ ਮਰਿਆਦਾ ਹੈ ਜਿਹਦੇ ਅਨੁਸਾਰ ਉਹ ਕੰਮ ਕਰਦੇ ਨੇ। ਤੇ ਮੋਦੀ ਕੋਲ ਕਾਹਦੇ ਵਾਸਤੇ ਨਤਮਸਤਕ? ਉਹ ਤਾਂ ਇੰਦਰਾ ਗਾਂਧੀ ਕੋਲ ਨਹੀਂ ਨਤਮਸਤਕ ਹੋਏ ਸੀ ਕਦੇ, ਜਿਹੜੀ ਇਦੋਂ ਕਈ ਗੁਣਾ ਤਕੜੀ ਸੀ, ਕਹਿਣ ਨੂੰ ਜੋ ਮਰਜ਼ੀ ਕਹੀ ਜਾਣ। ਹੁਣ ਤਾਂ ਇੰਦਰਾ ਗਾਂਧੀ ਨੂੰ ਲੋਕ ਯਾਦ ਕਰ ਰਹੇ ਨੇ। ਜਦ ਬੰਗਲਾਦੇਸ਼ ਦੇ ਵਿੱਚ ਜਨਰਲ ਅਰੋੜਾ ਨੇ 93,000, ਜਗਜੀਤ ਸਿੰਘ ਅਰੋੜਾ ਨੇ 93,000 ਫੌਜੀਆਂ ਤੋਂ ਜਨਰਲ ਨਿਆਜੀ ਤੋਂ ਸਮਰਪਣ ਕਰਾਇਆ, ਹਥਿਆਰ ਸਟਵਾਏ, ਉਹ ਤਾਂ ਉਹਨਾਂ ਨੇ ਤਾਂ ਉਦੋਂ ਵੀ ਨਹੀਂ ਕੋਈ ਇਹੀ ਜਿਹੀ ਗੱਲ ਹੋਈ।
ਹਾਂਜੀ
ਸੋ ਫੌਜ ਕਦੇ ਕਿਸੇ ਦੇ ਸਾਹਮਣੇ ਨਮਨ ਨਹੀਂ ਕਰਦੀ। ਫੌਜ ਜੇ ਮਾਰਦੀ ਹੈ ਤਾਂ ਸਲੂਟ ਮਾਰਦੀ ਹੈ ਆਪਦੇ ਪ੍ਰੋਟੋਕੋਲ ਦੇ ਅਨੁਸਾਰ।
ਹਾਂਜੀ, ਸਲੂਟ।
ਸੋ ਸਲਾਮੀ ਦਿੰਦੀ ਹੈ ਫੌਜ, ਫੌਜ ਨਮਨ ਨਹੀਂ ਕਰਦੀ। ਇਹ ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ, ਕਿਉਂਕਿ ਆਪ ਝੁਕੇ ਹੋਏ ਨੇ, ਆਪ ਇਹ ਰੀੜ੍ਹ ਦੀ ਹੱਡੀ ਤਾਂ ਇਹਨਾਂ ਦੇ ਹੈ ਨਹੀਂ, ਇਹਨਾਂ ਨੂੰ ਐਵੇਂ ਮਿਲੇ ਹੋਏ ਆ। ਇਹ ਦੂ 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 ਕਰਕੇ ਲੋਕਾਂ ਨੂੰ ਮਤਲਬ ਲੜਾ ਕੇ, ਲੋਕਾਂ ਦੇ ਮਨਾਂ 'ਚ ਜ਼ਹਿਰ ਭਰ ਕੇ, ਲੋਕਾਂ ਦੇ ਜਵਾਕਾਂ ਨੂੰ, ਗਰੀਬਾਂ ਦੇ ਜਵਾਕਾਂ ਨੂੰ ਲੜਾ ਕੇ ਆਪ ਹਿੰਦੂਤਵਾ ਦੇ ਥੱਲੇ ਰਾਜ ਕਰਦੇ ਨੇ। ਜਿਹੜੇ ਇਹੋ ਜਿਹੇ ਬੰਦੇ ਨੇ, ਇਹ ਮੈਂ ਕਹਾਂਗਾ ਇਹ ਬੀਜੇਪੀ ਵਾਸਤੇ ਵੀ ਬਹੁਤ ਖਤਰਨਾਕ ਨੇ, ਕਿਉਂਕਿ ਸਾਰੀ ਬੀਜੇਪੀ ਐਸੀ ਨਹੀਂ ਹੈ। ਬੀਜੇਪੀ 'ਚ ਬਹੁਤ ਅੱਛੇ ਬੰਦੇ ਵੀ ਹੈਗੇ ਨੇ। ਜੇ ਉਮਾ ਭਾਰਤੀ ਜੀ ਨੇ ਕਿਹਾ ਕਿ ਮੰਤਰੀ ਨੇ ਗਲਤ ਕਰਿਆ ਇਹਦਾ ਅਸਤੀਫਾ ਲਓ, ਉਹ ਵੀ ਤਾਂ ਬੀਜੇਪੀ 'ਚ ਹੀ ਹੈ, ਉਹ ਮੁੱਖ ਮੰਤਰੀ ਰਹੀ ਆ ਉੱਥੇ, ਤੇ ਉਹ ਕੇਂਦਰ ਦੇ ਵਿੱਚ ਸਿੱਖਿਆ ਮਹਿਕਮੇ ਦੇ ਵਿੱਚ ਸੈਂਟਰ ਦੀ ਰਾਜ ਮੰਤਰੀ ਰਹੀ ਹੈ।
ਹਾਂਜੀ ਹਾਂਜੀ
ਐਂ ਤਾਂ ਹੈ ਨਹੀਂ ਵੀ ਉਹਨੇ ਆਪਣੀ ਪਾਰਟੀ ਵੀ ਵੱਖਰੀ ਬਣਾਈ ਸੀ ਕਿਸੇ ਸਟੇਟ 'ਚ, ਉਦੋਂ ਉਹਦੀ ਉਹ ਲੀਡਰ ਵੀ ਰਹੀ ਹੈ, ਉਹ ਆਰਐਸਐਸ ਦੀ ਵੀ ਪੱਕੀ ਰਹੀ ਹੈ। ਸੋ ਇਹੋ ਜਿਹਾ ਕੋਈ ਗੱਲ ਨਹੀਂ, ਬੰਦੇ ਚੰਗੇ ਹੈਗੇ ਨੇ। ਉਹ ਜਿਹੜੇ ਚੰਗੇ ਬੰਦੇ ਨੇ ਉਹਨਾਂ ਨੂੰ ਤਾਂ ਵਾਰ-ਵਾਰ ਕੱਢੀ ਜਾਂਦੇ ਨੇ, ਚਰਨ ਸ਼ੋਰੀ ਹੋਣ, ਚਾਹੇ ਇਹ ਹੋਣ, ਚਾਹੇ ਜਸਵੰਤ ਸਿਨਹਾ ਹੋਰੀ ਹੋਣ, ਜਿਹੜੇ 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 ਮਾੜਾ ਜਿਹਾ ਵੀ ਗੱਲ ਕਰਦੇ ਨੇ ਉਹ ਕਹਿੰਦੇ ਵੀ ਇਹ ਤਾਂ ਸਾਡੇ ਦੁਸ਼ਮਣ ਨੇ। ਹੁਣ ਜਦ ਦੋ ਬੰਦਿਆਂ ਨੇ ਰਾਜ ਕਰ ਲਿਆ, ਉਹ ਦੋ ਬੰਦੇ ਫਿਰ ਥੱਲੇ ਵਾਲੇ ਆਪਦੇ ਜਿਹੜੇ ਇਹੋ ਜਿਹੇ ਬੰਦੇ ਇਹਨਾਂ ਨੂੰ ਕੁਛ ਕਹਿੰਦੇ ਨਹੀਂ। Madhya Pardesh ਦੇ ਵਿੱਚ ਰਾਤ ਅੱਧੀ ਰਾਤ ਤੱਕ ਮੀਟਿੰਗ ਹੁੰਦੀ ਰਹੀ, 12 ਵੱਜਣ ਚ 5-7 ਮਿੰਟ ਪਹਿਲਾਂ FIR ਦਰਜ ਕਰਨੀ ਪਈ ਵੀ ਯਾਰ ਅੱਜ ਦੀ ਡੇਟ 'ਚ ਕਰ ਦਿਓ, ਜੇ ਡੇਟ ਬਦਲ ਗਈ ਘੰਟਿਆਂ ਦਾ ਤਾਂ ਫੇਰ ਸਾਂਭ ਲਾਂਗੇ, ਡੇਟ ਬਦਲ ਗਈ ਤਾਂ ਔਖਾ ਹੋ ਜੂ। ਘੰਟੇ ਵੀ ਪਹਿਲਾਂ ਇੱਕ ਸ਼ਿਕਾਇਤ ਜੀ ਲੈ ਕੇ 7 ਵਜੇ ਉਹਨਾਂ 4 ਘੰਟੇ ਕਹੇ ਸੀ, ਫਿਰ ਦੂਜੇ ਦਿਨ ਜਿਵੇਂ ਤੁਸੀਂ ਦੱਸਿਆ। ਸੋ ਮੈਨੂੰ ਐਂ ਲੱਗਦਾ ਹੈ ਵੀ ਇਹ ਜਿਹੜੇ ਲੋਕ ਨੇ, ਇਹ ਲੋਕ ਇਹ ਨਹੀਂ ਹੈਗਾ ਕਿ ਕੋਈ ਰਾਸ਼ਟਰ ਭਗਤੀ ਕਰਦੇ ਨੇ, ਦੇਸ਼ ਭਗਤੀ ਕਰਦੇ, ਇਹ ਆਪਦੀ ਨਾ ਜਿਹਨੂੰ ਮੈਂ ਕਹਾਂਗਾ ਡੰਡਾ ਲੋਕਾਂ ਤੇ ਫੇਰਨ ਦੀ ਗੱਲ ਕਰਦੇ ਨੇ। ਇਹ ਐਂ ਦਿਖਾਉਂਦੇ ਨੇ, ਇਹ ਲੋਕਾਂ ਦੇ ਵਿੱਚ ਫੁੱਟ ਪਾ ਕੇ ਜਿਹੜੇ ਬੰਦੇ ਇਹ ਕਹਿੰਦੇ ਨੇ ਕਿ ਅਸੀਂ ਉਹਨਾਂ ਦੀ ਭੈਣ ਤੋਂ ਉਹਨਾਂ ਤੇ ਹਮਲਾ ਕਰਾਤਾ, ਇਦੋਂ ਵੱਡਾ ਗੁਨਾਹ ਕੋਈ ਹੈ ਨਹੀਂ। ਇਹ ਜਿਹੜਾ ਗੁਨਾਹ ਕਰਿਆ ਇਹਦੇ ਉੱਤੇ ਬੀਜੇਪੀ ਨੇ ਕੋਈ, ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੇ, ਤੁਸੀਂ ਨੱਡਾ ਦੀ ਗੱਲ ਕਰਦੇ ਹੋ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਕਹਿਣਾ ਚਾਹੀਦਾ ਸੀ, ਕਿਹਾ ਉਹਨਾਂ ਨੇ? ਨਹੀਂ ਕਿਹਾ। ਗ੍ਰਹਿ ਮੰਤਰੀ ਨੇ ਨਹੀਂ ਕਿਹਾ, ਰਾਜਨਾਥ ਜੀ ਨੇ ਨਹੀਂ ਕਿਹਾ, ਜਿਹੜੇ ਰੱਖਿਆ ਮੰਤਰੀ ਨੇ ਭਾਈ ਸਾਡੀਆਂ ਫੌਜਾਂ ਨੂੰ, ਰਾਜਨਾਥ ਜੀ ਤਾਂ ਡਿਊਟੀ ਬਣਦੀ ਸੀ ਆ ਦੋਹਾਂ ਨੂੰ ਕਹਿਣ ਦੀ ਵੀ ਉਹਨਾਂ ਦੀ ਜ਼ਿੰਮੇਵਾਰੀ ਆ, ਕਿਉਂਕਿ ਉਸ ਮਹਿਕਮੇ ਦੇ ਮੰਤਰੀ ਨੇ।
ਹਾਂਜੀ, ਉਹਨਾਂ ਦੀ ਤੇ ਬਣਦੀ ਜ਼ਿੰਮੇਵਾਰੀ ਇਸ ਮਾਮਲੇ ਤੇ।
ਜੇ ਉਹ ਵੀ ਚੁੱਪ ਨੇ, ਉਹ ਪ੍ਰਧਾਨ ਵੀ ਰਹੇ ਨੇ ਬੀਜੇਪੀ ਦੇ, ਤੇ ਫੇਰ ਤਾਂ ਮਤਲਬ ਹੱਦ ਹੀ ਹੋ ਗਈ ਨਾ। ਫਿਰ ਬੀਜੇਪੀ ਰਲੀ ਹੋਈ ਹੈ ਤੇ ਅਸੀਂ ਫੌਜ ਨੂੰ ਵੀ ਥੱਲੇ ਲਾ ਕੇ ਰੱਖਣਾ। ਦੇਖੋ ਇਹਨਾਂ ਨੇ ਸਾਰੀਆਂ ਸੰਸਥਾਵਾਂ ਤੋੜਤੀਆਂ, ਅਜੇ ਫੌਜ ਇਹਨਾਂ ਤੋਂ ਟੁੱਟੀ ਨਹੀਂ ਸੀ, ਹੁਣ ਇਹ ਫੌਜ ਨੂੰ ਵੀ ਤੋੜ ਰਹੇ ਨੇ, ਮੈਨੂੰ ਤਾਂ ਐਂ ਲੱਗਦਾ, ਕਿਉਂਕਿ ਇਹਨਾਂ ਨੇ ਕੋਰਟਾਂ ਤੋੜਤੀਆਂ, ਇਹਨਾਂ ਨੇ ਇਲੈਕਸ਼ਨ ਕਮਿਸ਼ਨ ਤੋੜਤਾ ਇੱਕ ਕਿਸਮ ਦਾ, ਇਹਨਾਂ ਨੇ RBI ਦਾ ਹਾਲ ਬੁਰਾ ਕਰਤਾ, ਇਹਨਾਂ ਨੇ ਸੰਸਥਾਵਾਂ ਦਾ ਕੋਈ ਛੱਡਿਆ ਨਹੀਂ। ਹਰੇਕ ਚ ਆਪਦੀ ਮਰਜ਼ੀ ਨਾਲ ਬੈਠ ਕੇ ਡੰਡੇ ਨਾਲ ਯੂਜ਼ ਕਰਦੇ, ED ਦਾ, ਹੋਰ ਦਾ, ਜਿਹਦਾ ਮਰਜ਼ੀ ਜੋ ਵਰਤੋਂ ਕਰਦੇ ਨੇ। ਜਦ ਦੇਸ਼ ਦੀਆਂ ਸੰਸਥਾਵਾਂ ਟੁੱਟ ਕੇ ਇੱਕ ਵਾਰੀ ਤਾਂ ਲੱਗਦਾ ਹੁੰਦਾ ਵੀ ਸਾਨੂੰ ਬੜਾ ਵਧੀਆ ਹੋ ਗਿਆ, ਫਲਾਣੀ ਚੀਜ਼ ਲੈ ਲਈ, ਪਰ ਆਖਰਕਾਰ ਦੇਸ਼ ਦਾ ਨੁਕਸਾਨ ਬਹੁਤ ਵੱਡਾ ਹੁੰਦਾ। ਦੇਸ਼ ਕਦੀ ਸਿਆਸਤਦਾਨਾਂ ਦੀ ਚੋਣ ਨਾਲ ਨਹੀਂ ਚੱਲਦੇ, ਉਹ ਸਟੇਟਸਮੈਨਸ਼ਿਪ ਨਾਲ ਚੱਲਦੇ ਨੇ, ਜਿਹੜੇ ਸਿਆਸਤਦਾਨਾਂ ਚੰਗੇ ਸਟੇਟਸਮੈਨ ਵੀ ਹੁੰਦੇ ਨੇ, ਤੇ ਉਹ ਇਸ ਗੱਲ ਨਾਲ ਵੀ ਚੱਲਦੇ ਨੇ ਕਿ ਦੇਸ਼ ਦੀਆਂ ਸੰਸਥਾਵਾਂ ਤਕੜੀਆਂ ਨੇ। ਅਮਰੀਕਾ ਵਰਗੇ ਮੁਲਕ ਟਰੰਪ ਵਰਗੇ ਨੂੰ ਵੀ ਝੱਲੀ ਜਾ ਰਹੇ ਨੇ, ਉਹ ਇਸੇ ਕਰਕੇ ਕਿ ਉਹਨਾਂ ਦੀਆਂ ਸੰਸਥਾਵਾਂ ਤਕੜੀਆਂ ਨੇ।
ਸਾਡੀਆਂ ਸੰਸਥਾਵਾਂ ਮਾਰ ਰਹੇ ਨੇ। ਸੋ ਇਹ ਮਾੜੀ ਗੱਲ ਹੈ, ਇਹਦੇ ਉੱਤੇ ਹੋਣਾ ਚਾਹੀਦਾ ਐਕਸ਼ਨ, ਬਲਕਿ ਰੋਸ ਵੀ ਹੋਣਾ ਚਾਹੀਦਾ। ਇਕੱਲੀ ਕਾਂਗਰਸ ਕਿਉਂ, ਪੂਰੇ ਦੇਸ਼ ਨੂੰ ਰੋਸ ਕਰਨਾ ਚਾਹੀਦਾ ਔਰ ਕਰ ਵੀ ਰਹੇ ਨੇ। ਮੈਂ ਔਰਤਾਂ ਨੂੰ ਇਹ ਕਾਫੀ ਮੁਜ਼ਾਹਰੇ ਕਰਦੇ ਸੁਣਿਆ ਜਿਹੜੇ ਕੁਰੈਸ਼ੀ ਜੀ, ਸੋਫੀਆ ਕੁਰੈਸ਼ੀ ਬਾਰੇ ਕਿ ਸਾਡੀ ਭੈਣ ਨੂੰ, ਔਰ ਹਿੰਦੂ ਔਰਤਾਂ ਕਰ ਰਹੀਆਂ ਸੀ। ਇੱਕ ਤਾਂ ਹੁੰਦਾ ਨਾ ਵੀ ਮੁਸਲਮਾਨ ਔਰਤਾਂ ਕਰ, ਹਿੰਦੂ ਔਰਤਾਂ ਕਰ ਰਹੀਆਂ ਸੀ ਔਰ ਉਹਦੇ 'ਚ ਬੀਜੇਪੀ ਦੀਆਂ ਵੀ ਔਰਤਾਂ ਸੀ। ਸੋ ਉਸ ਗੱਲੋਂ ਮੈਨੂੰ ਇੱਕ ਲੱਗਿਆ, ਸਾਂਤਵਨਾ ਵੀ ਮਿਲੀ ਹੈ ਵੀ ਚਲੋ ਕੁਛ ਲੋਕ ਤਾਂ ਆਏ ਵੀ ਜਿਹੜਾ ਇਹ ਕਰਨਾ। ਬਾਕੀ ਸੋਫੀਆ ਕੁਰੈਸ਼ੀ ਨੂੰ ਜੋ ਮਰਜ਼ੀ ਕਹੀ ਜਾਣ, ਵਿਓਮਿਕਾ ਸਿੰਘ ਨੂੰ ਜੋ ਮਰਜ਼ੀ ਕਹਿ ਲੈਣ, ਇਹ ਨਾ ਚੰਦ ਤੇ ਥੁੱਕਣ ਦੇ ਬਰਾਬਰ ਹੈ। ਜਿਹੜਾ ਬੰਦਾ ਚੰਦ ਤੇ ਥੁੱਕਣ ਦੀ ਕੋਸ਼ਿਸ਼ ਕਰਦਾ, ਉਹ ਥੁੱਕ ਉਹਦੇ ਉੱਤੇ ਹੀ ਪੈਂਦਾ, ਚੰਦ ਤੇ ਨਹੀਂ ਪਹੁੰਚਦਾ ਉਹ। ਸੋ ਇਸ ਕਰਕੇ ਇਹ ਭੁਲੇਖਾ ਨਹੀਂ ਇਹਨਾਂ ਨੂੰ ਰੱਖਣਾ ਚਾਹੀਦਾ। ਇਹ ਆਪਦੇ ਆਪ ਆਪਦਾ ਮੂੰਹ ਦਿਖਾ ਰਹੇ ਨੇ ਲੋਕਾਂ ਨੂੰ ਵੀ ਅਸੀਂ ਕੀ ਹਾਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਡਾਕਟਰ ਸਾਹਿਬ, ਇਸ ਮਾਮਲੇ ਤੇ ਅੱਗੇ ਗੱਲ ਕਰੀਏ, ਗੱਲ ਇਹ ਹੈਗੀ ਕਿ ਪਾਕਿਸਤਾਨ ਹੁਣ ਜਿਹੜੀ ਹੈ ਉਹ ਗੱਲਬਾਤ ਕਰਨਾ ਚਾਹੁੰਦਾ, ਉਹ ਚਾਹੁੰਦਾ ਕਿ ਸਿੰਧੂ ਜਿਹੜੀ ਜਲ ਸਮਝੌਤਾ ਹੈ, ਉਹਦੇ ਤੇ ਗੱਲ ਕੀਤੀ ਜਾਵੇ ਤੇ ਗੱਲਬਾਤ ਅੱਗੇ ਤੋਰੀ ਜਾਵੇ। ਭਾਰਤ ਕਹਿੰਦਾ ਵੀ ਅਸੀਂ ਗੱਲਬਾਤ ਉਦੋਂ ਹੀ ਕਰਾਂਗੇ ਜੇ ਜਿਹੜਾ POK ਆ, ਮਕਬੂਜ਼ਾ ਕਸ਼ਮੀਰ ਜਿਹੜਾ ਉਹ ਸਾਡਾ ਹੈ, ਇਹ ਦੇਸ਼ ਦੇ ਵਿਦੇਸ਼ ਮੰਤਰੀ ਨੇ ਕਿਹਾ। ਤੁਸੀਂ ਇਹ ਸਾਰੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਵੀ ਮਤਲਬ ਅਜੇ ਵੀ ਠੀਕ ਹੈ, ਜੰਗਬੰਦੀ ਹੋਈ 18 ਤੱਕ, ਇੰਡੀਆ ਕਹਿੰਦਾ ਵੀ ਅਸੀਂ 18 ਤੱਕ, 18 ਮਈ ਤੱਕ ਕੀਤੀ ਹੈ, ਤੇ ਇਹਨੂੰ ਅਜੇ ਵੀ ਕਿਸ ਕਿਸਮ ਦੇ ਸਬੰਧ ਬਣਦੇ ਲੱਗਦੇ, ਕਿਸ ਕਿਸਮ ਪਾਸੇ ਵੱਲ ਨੂੰ ਸਥਿਤੀ ਜਾ ਰਹੀ ਹੈ? ਤੇ ਇਹਦੇ ਵਿੱਚ ਜਿਹੜਾ ਵਾਰ-ਵਾਰ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ, ਉਹ ਉਹਨਾਂ ਦੇ ਅੱਜ ਉਹਨਾਂ ਨੇ ਹੋਰ ਕਿਹਾ, 2 ਦਿਨ ਪਹਿਲਾਂ ਕੁਝ ਹੋਰ ਕਿਹਾ, ਉਹ ਵਾਰ-ਵਾਰ ਬਿਆਨਬਾਜ਼ੀ ਵੀ ਆਪਣੀ ਬਦਲ ਰਿਹਾ ਤੇ ਭਾਰਤ ਨੂੰ ਵੀ ਓਪਨਲੀ ਇਸ ਗੱਲ ਲਈ ਆਉਣਾ ਪਿਆ ਵੀ ਅਸੀਂ ਸਾਰਾ ਕੁਝ ਟਰੰਪ ਦੇ ਕਹਿਣ ਤੇ ਨਹੀਂ ਕੀਤਾ, ਅਸੀਂ ਟਰੰਪ ਦੇ ਜਿਹੜੀ ਆ ਤੀਜੀ ਧਿਰ ਦੀ ਜਿਹੜੀ ਆ ਉਹਦੇ ਵਿਚੋਲਗੀ ਨਹੀਂ ਅਸੀਂ ਚਾਹੁੰਦੇ।
ਦੇਖੋ, ਗੱਲ ਇਹ ਹੈ ਵੀ ਅਸੀਂ ਕਿਤੇ ਨਾ ਕਿਤੇ ਮਾਰ ਖਾ ਗਏ। ਤਾਲੋਂ ਘੁੱਥੀ ਦੂਮਣੀ ਗਾਵੇ ਆਲ ਪਤਾਲ। ਪਾਕਿਸਤਾਨ ਨੇ ਘੱਟੋ ਘੱਟ ਇਸ ਗੱਲ ਤੇ ਮਾਰ ਨਹੀਂ ਖਾਧੀ। ਉਹਨਾਂ ਨੇ ਪਹਿਲਾਂ ਇਹ ਕਹਿ ਤਾ ਵੀ ਅਸੀਂ ਤਾਂ ਜੀ ਅੱਤਵਾਦੀਆਂ ਦਾ ਸਮਰਥਨ ਕਰਦੇ ਹਾਂ। ਉਹਨਾਂ ਦੇ ਵਜ਼ੀਰ ਆਜ਼ਮ ਨੇ ਵੀ ਕਿਹਾ, ਉਹਨਾਂ ਦੇ ਜਿਹੜੇ ਜਨਰਲ ਨੇ ਮੁਨੀਰ, ਉਹਨਾਂ ਨੇ ਵੀ ਕਿਹਾ ਕਿ ਜੀ ਸਾਡੀ ਤਾਂ ਸ਼ਾਹ ਰਗ ਹੈ ਕਸ਼ਮੀਰ। ਸੋ ਆਪੇ ਅਸੀਂ ਹੁਣ ਸਾਨੂੰ ਬਹਾਨਾ ਲਾਉਣ ਦੀ ਲੋੜ ਨਹੀਂ ਵੀ ਪਹਿਲਗਾਮ ਤੇ ਉਹਨਾਂ ਨੇ ਕਰਾਇਆ ਸੀ, ਕਿ ਉਹ ਆਪ ਹੀ ਕਹੀ ਜਾਂਦੇ ਨੇ। ਨਾਲ ਕਹਿੰਦੇ ਅਸੀਂ ਕਿਹੜਾ ਕਿਹਾ ਸੀ ਵੀ ਸਿਵਲੀਅਨ ਨੂੰ ਮਾਰੋ, ਮਤਲਬ ਕਿਹਾ ਵੀ ਅਸੀਂ ਊਂ ਤਾਂ ਕਿਹਾ ਸੀ ਉਹਨਾਂ ਨੂੰ, ਪਰ ਸਿਵਲੀਅਨ ਨੂੰ ਮਾਰਨ ਨੂੰ ਨਹੀਂ ਕਿਹਾ ਸੀ। ਆਪੇ ਹੀ ਪਤਾ ਲੱਗਿਆ ਵੀ ਕਿਹਨੇ ਭੇਜੇ ਨੇ ਉਹ। ਇੱਕ ਤਾਂ ਗੱਲ ਇਹ ਹੈ। ਦੂਜਾ, ਜਿਹੜੇ ਸਾਡੇ ਦੇਸ਼ ਨੇ ਉੱਥੇ ਹਵਾਈ ਜਿਹੜੇ ਉਹਨਾਂ ਦੇ ਟਿਕਾਣਿਆਂ ਦੇ ਉੱਤੇ ਹਮਲੇ ਕੀਤੇ ਤੇ ਉਹਨਾਂ ਦੇ ਉਹ ਦਫਨਾਉਣ ਦੇ ਉਸ 'ਚ ਗਏ ਨੇ ਸਰਕਾਰ, ਇਹਦਾ ਮਤਲਬ ਸਰਕਾਰ ਦੇ ਬੰਦੇ ਨੇ। ਇੱਕ ਤਾਂ ਗੱਲ ਪੱਕੀ ਹੋਈ ਹੈ। ਸੋ ਪਰ ਪਾਕਿਸਤਾਨ ਨੇ ਇਸ ਗੱਲ ਨੂੰ ਇੱਕ ਤਾਂ ਮੰਨ ਲਿਆ, ਦੂਜੀ ਗੱਲ ਉਸਨੇ ਇਹ ਵੀ ਮੰਨ ਲਈ ਵੀ ਸਾਡਾ ਸਮਝੌਤਾ ਜਿਹੜਾ ਉਹ ਟਰੰਪ ਨੇ ਕਰਾਇਆ। ਸਾਡਾ ਦੇਸ਼ ਦੋਨੇ ਗੱਲਾਂ ਮੰਨਣ ਨੂੰ ਤਿਆਰ ਨਹੀਂ। ਨਾ ਤਾਂ ਅਸੀਂ ਇਹ ਮੰਨਣ ਨੂੰ ਤਿਆਰ ਹਾਂ ਵੀ ਅਸੀਂ ਅਵੇਸਲੇ ਹੋ ਗਏ ਸੀ ਪਹਿਲਗਾਮ 'ਚ, ਅਸੀਂ ਉੱਥੇ ਕੋਈ ਪ੍ਰਬੰਧ ਨਹੀਂ ਕਰ ਸਕੇ। ਨਾ ਅਸੀਂ ਇਹ ਮੰਨਣ ਨੂੰ ਤਿਆਰ ਹਾਂ ਵੀ ਹਾਂ ਜੀ ਟਰੰਪ ਨੇ ਸਮਝੌਤਾ ਕਰਾਇਆ, ਕੋਈ ਗੱਲ ਨਹੀਂ, ਕਿਉਂਕਿ ਟਰੰਪ ਦੇ ਅਸੀਂ ਵਪਾਰ ਵੀ ਚਲਾਉਣਾ ਹੈ, ਦੇਸ਼ ਵੀ ਚਲਾਉਣਾ ਹੈ, ਤੇ ਟਰੰਪ ਨੇ ਗੱਲ ਕਰਾਈ ਹੈ, ਕੋਈ ਗੱਲ ਨਹੀਂ, ਨਹੀਂ ਤਾਂ ਅਸੀਂ ਮੰਨਦੇ ਹੀ ਨਹੀਂ ਸੀਗੇ। ਪਾਕਿਸਤਾਨ ਤਾਂ ਪਹਿਲਾਂ ਹੀ ਸਾਡੇ ਹਾੜੇ ਕਰਦਾ ਸੀ। ਗੱਲ ਨੂੰ ਉੱਤੇ ਵੀ ਤਾਂ ਅਸੀਂ ਕਰ ਸਕਦੇ ਸੀ ਆਪਦੇ ਤਰੀਕੇ ਨਾਲ ਕਿ ਪਾਕਿਸਤਾਨ, ਇਹ ਸੱਚ ਵੀ ਹੈ, ਪਾਕਿਸਤਾਨ ਦੇ ਤਾਂ ਕਿੰਨੇ ਵਾਰੀ ਬਿਆਨ ਆਏ ਸੀ ਵੀ ਜੇ ਭਾਰਤ ਜੰਗ ਰੋਕਣ ਨੂੰ ਤਿਆਰ ਹੈ, ਅਸੀਂ ਤਾਂ ਪਹਿਲਾਂ ਹੀ ਤਿਆਰ ਹਾਂ।
ਹਾਂਜੀ।
ਸੋ ਇਸ ਕਰਕੇ ਸਾਡੀ ਤਾਂ ਚੜ੍ਹਤ ਹੈਗੀ ਸੀ, ਬਲਕਿ ਇਹ ਜਿਹੜੀ ਜੰਗਬੰਦੀ ਹੋ ਗਈ, ਇਹ ਹੁਣ ਕਹੀ ਜੋ ਮਰਜ਼ੀ ਜਾਈਏ ਆਪਾਂ, ਕੱਲ੍ਹ ਪ੍ਰਾਈਮ ਮਿਨਿਸਟਰ ਸਾਹਿਬ ਨੇ ਵੀ ਬਿਆਨ ਦਿੱਤਾ ਹੈ, ਇਹ ਤਾਂ ਸੱਚ ਹੈ ਵੀ ਉਹਦੇ ਕਹੇ ਤੋਂ ਹੋਈ ਹੈ, ਨਹੀਂ ਤਾਂ ਸਾਡੀ ਤਾਂ ਚੜ੍ਹਤ ਸੀ, ਸਾਡੀ ਇਸ ਜੰਗ ਦੇ ਵਿੱਚ ਚੜ੍ਹਤ ਸੀ ਅਜੇ ਤਾਂ। ਕੱਲ੍ਹ ਨੂੰ ਅਸੀਂ ਕਿੱਥੇ ਜਾਣਾ ਉਹ ਗੱਲ ਵੱਖਰੀ ਹੈ ਵੀ ਚੀਨ ਵਾਲੇ ਵਿੱਚ ਆ ਜਾਂਦੇ ਨੇ, ਤੁਰਕੀ ਵਾਲੇ ਆ ਜਾਂਦੇ ਨੇ, ਰੂਸ ਵਾਲੇ ਸਾਡੀ ਮਦਦ ਨਹੀਂ ਕਰਦੇ ਤੇ ਅਮਰੀਕਾ ਸਾਡੀ ਮਦਦ ਨਹੀਂ ਕਰਦਾ, ਵੀ ਊਂ ਪੋਲੀਟੀਕਲ ਤਾਂ ਅਸੀਂ ਇਕੱਲੇ ਰਹੇ ਹੋਏ ਹਾਂ, ਆਈਸੋਲੇਟਡ ਹੀ ਹਾਂ ਬੇਸਿਕਲੀ। ਪਰ ਜਦ ਜਿੱਦੇ ਜੰਗਬੰਦੀ ਹੋਈ ਆ ਉਹਦੇ ਚੜ੍ਹਤ ਸਾਡੀ ਸੀ, ਚੜ੍ਹਤ ਉਹਨਾਂ ਦੀ ਨਹੀਂ ਸੀ। ਬਾਕੀ ਜੇ ਕੋਈ ਕਹੇ ਵੀ ਸਾਡੇ ਕੋਈ ਨੁਕਸਾਨ ਹੀ ਨਹੀਂ, ਜਦ ਦੋ ਪੱਥਰ ਖਾਣਗੇ ਤਾਂ ਸੇਕ ਤਾਂ ਦੋਹਾਂ ਨੂੰ ਹੀ ਲੱਗਦਾ, ਐਂ ਤਾਂ ਹੈ ਨਹੀਂ ਵੀ ਸਾਡਾ ਕੋਈ ਨੁਕਸਾਨ ਨਹੀਂ ਹੋਇਆ, ਇਹ ਤਾਂ ਪੰਜਾਬ ਵਾਲਿਆਂ ਨੂੰ ਪਤਾ ਨਾ ਨੁਕਸਾਨ ਕਿੰਨਾ ਹੋਇਆ ਸਾਡਾ। ਸੋ ਇਸ ਕਰਕੇ ਜਾਂ ਫੌਜ ਨੂੰ ਪਤਾ, ਖਾਸ ਕਰਕੇ ਸਾਡੀ ਹਵਾਈ ਫੌਜ ਹੈ ਜਿਹੜੀ ਉਸ ਨੂੰ, ਸੋ ਏਅਰ ਫੋਰਸ ਨੂੰ। ਸੋ ਮੈਨੂੰ ਐਂ ਲੱਗਦਾ ਹੈ ਵੀ ਇਹਦੇ ਉੱਤੇ ਸਾਨੂੰ ਮੰਨ ਲੈਣਾ ਚਾਹੀਦਾ ਸੀ ਹਾਂ ਅਸੀਂ ਹੋਇਆ, ਪਰ ਉਦੋਂ ਅੱਗੇ ਹੁਣ ਜਿਹੜਾ ਹੁਣ ਇਹਨਾਂ ਨੂੰ ਕਿਉਂਕਿ ਇੰਦਰਾ ਗਾਂਧੀ ਦਾ ਵਾਰ-ਵਾਰ ਨਾਮ ਆਉਣ ਲੱਗ ਗਿਆ, ਹੁਣ ਇਹਨਾਂ ਹੋ ਗਿਆ ਸੀ ਮਕਬੂਜ਼ਾ ਕਸ਼ਮੀਰ, ਮਕਬੂਜ਼ਾ ਕਸ਼ਮੀਰ ਇਹਨਾਂ ਨੂੰ ਅਜੇ ਉਹੀ ਜਿਹੀ ਸਿਚੁਏਸ਼ਨ ਮੈਨੂੰ ਨਹੀਂ ਲੱਗਦੀ ਆਈ ਹੈ, ਕਿਉਂਕਿ ਉਹਨੂੰ ਸਪੋਰਟ ਹੈਗੀ ਹੈ, ਬਲਕਿ ਉਹ ਦੁਨੀਆ ਦੇ ਵਿੱਚ ਬਾਰ-ਬਾਰ ਇਹ ਕਹਿ ਕੇ ਵੀ ਸਾਡੇ ਨਾਲ ਗੱਲ ਕਰ ਲਓ, ਗੱਲ ਕਰ ਲਓ, ਆਪਦੇ ਆਪ ਨੂੰ ਵਿਚਾਰਾ ਬਣਾ ਕੇ ਪੇਸ਼ ਕਰਦਾ ਹੈ। ਉਹ ਕਹਿੰਦਾ ਮੈਂ ਹਮਲਾਵਰ ਨਹੀਂ, ਪੰਜਾਬ ਭਾਰਤ ਹਮਲਾਵਰ ਹੈ। ਅਸੀਂ ਆਪਣੇ ਆਕੜ 'ਚ ਖੜੇ ਹਾਂ ਵੀ ਅਸੀਂ ਤਾਂ ਕਿਸੇ ਨੂੰ ਗੱਲ ਹੀ ਨਹੀਂ ਕਰਨੀ, ਸਾਡੇ ਬੈਕ ਚੈਨਲ ਦੇ ਰਾਹੀਂ ਅਸੀਂ ਜੋ ਮਰਜ਼ੀ ਕਰੀਏ, ਅਸੀਂ ਪਬਲਿਕਲੀ ਵੀ ਤਾਂ ਕੋਈ ਸਟੇਟਮੈਂਟ ਦੇਣੀ ਹੁੰਦੀ ਹੈ। ਜਦ ਕੋਈ ਬੰਦਾ ਕਿਸੇ ਨਾਲ ਲੜਾਈ ਵੀ ਕਰਦਾ, ਉਹ ਕਹਿੰਦਾ ਦੇਖੋ ਜੀ ਭਾਈਚਾਰੇ ਤੋਂ ਮੈਂ ਬਾਹਰ ਨਹੀਂ ਆ। ਹੁਣ ਇਹ ਦੇਸ਼ਾਂ ਦਾ ਭਾਈਚਾਰਾ ਹੀ ਹੈ ਨਾ। ਸੋ ਅਸੀਂ ਆਪਣੀ ਇਹ ਦਿਖਾ ਰਹੇ ਹਾਂ ਕਿਉਂਕਿ ਸਾਡੀ ਜਿਹੜੀ ਇੱਥੇ ਪੋਲਿਟਿਕਸ ਚੱਲ ਰਹੀ ਹੈ ਉਹ ਪੋਲਿਟਿਕਸ ਹੈ ਹਿੰਦੂਵਾਦ ਦੀ। ਅਸੀਂ ਚੋਣਾਂ ਨੂੰ ਅੱਗੇ ਰੱਖ ਕੇ ਸਾਰੀ ਲੜਾਈ ਕਰਦੇ ਹਾਂ, ਅਸੀਂ ਇਹ ਗੱਲ ਨੂੰ ਸਾਰੇ ਅੱਗੇ ਰੱਖ ਕੇ ਕਰਦੇ ਹਾਂ ਵੀ ਇੱਥੋਂ ਦੀਆਂ ਮਿਨੋਰਟੀ, ਇੱਥੋਂ ਦੀਆਂ ਖੈਰ ਖੁਆਹ ਨਹੀਂ ਹੈਗੀਆਂ, ਇਹ ਬਸ ਊਂ ਰਹੀ ਜਾਣ ਰਹੀ ਜਾਣ, ਇਹ ਹਿੰਦੂਆਂ ਦਾ ਦੇਸ਼ ਹੈ। ਸੋ ਇਹ ਜਿਹੜੀ ਸਾਡੀ ਮਾਨਸਿਕਤਾ ਹੈ, ਜਿਹੜੀ ਸਾਡੀ ਫਲਸਫੇ ਦੇ ਤੌਰ ਦੇ ਉੱਤੇ ਸਾਡੀ ਸਰਕਾਰ ਖੜੀ ਹੈ, ਉਹ ਸਾਡੇ ਸੰਵਿਧਾਨ ਦੇ ਉਲਟ ਹੈ। ਸੰਵਿਧਾਨ ਕਹਿੰਦਾ ਸਾਰੇ ਬੰਦੇ ਇੱਕੋ ਜਿਹੇ ਨੇ। ਆਰਟੀਕਲ 14 ਕਹਿੰਦਾ ਹੈ each person is equal before law, ਉਹ ਤਾਂ ਈਵਨ ਸਿਟੀਜ਼ਨ ਦੀ ਗੱਲ ਨਹੀਂ ਕਰਦਾ। ਸੋ ਇਸ ਕਰਕੇ ਅਸੀਂ ਆਪਦੇ ਸੰਵਿਧਾਨ ਦੇ ਕਿਤੇ ਨਾ ਕਿਤੇ ਉਲਟ ਚੱਲ ਰਹੇ ਹਾਂ ਤੇ ਅਸੀਂ ਆਪਣੇ ਜਿਹੜੇ ਸਿਆਸੀ ਕਿਸੇ ਜ਼ਮਾਨੇ ਦੀਆਂ ਭ੍ਰਾਂਤੀਆਂ ਪਾਲੀਆਂ ਹੋਈਆਂ ਨੇ ਉਹਨਾਂ ਦੇ ਆਧਾਰ ਤੇ ਗੱਲ ਕਰ ਰਹੇ ਹਾਂ। ਆਪਦਾ ਇਤਿਹਾਸ ਅਸੀਂ ਦੇਖ ਨਹੀਂ ਰਹੇ ਕਿ 2000 ਸਾਲ ਅਸੀਂ ਗੁਲਾਮ ਇਹਨਾਂ ਹੀ ਲੜਾਈਆਂ ਕਰਕੇ ਰਹੇ ਹਾਂ।
ਇਹ ਤਾਂ ਆਈ ਮੁਹੰਮਦਨ ਬਾਅਦ 'ਚ ਹੀ ਨੇ ਨਾ, ਪਹਿਲਾਂ ਤਾਂ ਹਿੰਦੂ ਹੀ ਸੀਗੇ ਉਹਦੇ। ਇਹ ਤੋਂ ਅੱਗੇ ਅਸੀਂ ਇਹ ਵੀ ਨਹੀਂ ਦੇਖ ਰਹੇ ਕਿ ਆਜ਼ਾਦੀ ਦੀ ਲੜਾਈ ਦੇ ਵਿੱਚ ਅਸੀਂ ਭੱਜੇ ਹੋਏ ਆ, ਜਿਹੜੇ ਜਿਹੜੇ ਹੁਣ ਰਾਜ ਕਰ ਰਹੇ ਨੇ, ਇਹ ਦੱਸਣ ਵੀ ਕਿਹੜਾ ਕਿਹੜਾ ਇਹਨਾਂ ਦਾ ਉੱਥੇ ਸ਼ਹੀਦ ਹੋਇਆ, ਕਿਹੜੀ ਜੇਲ੍ਹਾਂ ਕੱਟੀਆਂ, ਕਿਹੜੇ ਗਏ। ਬਤੌਰ 1925 ਚ RSS ਬਣ ਗਿਆ ਸੀ, ਉਦੋਂ ਤੋਂ ਬਾਅਦ ਦੱਸ ਦੇਣਾ, ਜਾਂ ਉਦੋਂ ਪਹਿਲਾਂ ਹਿੰਦੂ ਮਹਾਸਭਾ ਸੀ, ਉਹ ਦੱਸਦੇ ਨੇ ਵੀ ਕਿੰਨੇ ਗਏ। ਸੋ ਇਸ ਕਰਕੇ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਅਸੀਂ ਲੜ ਲੁੜ ਨਹੀਂ ਸਕਦੇ, ਅਸੀਂ ਐਵੇਂ ਕਾਹਨੂੰ ਦਮ ਜੇ ਮਾਰਦੇ ਹਾਂ। ਤੇ ਜਿਹੜਾ ਕਸ਼ਮੀਰ ਆ ਉਹਨੇ ਦੱਬਿਆ ਹੋਇਆ, ਕਿਸੇ ਮੌਕੇ ਨਾਲ ਅਸੀਂ ਉਹਨੂੰ ਲੈ ਸਕਾਂਗੇ। ਲੈਣ ਦੀ ਤਾਂ ਚਾਹਨਾ ਹੈਗੀ ਹੋਈ ਹੈ ਸਾਨੂੰ, ਜਦ ਹਰੀ ਸਿੰਘ ਨੇ ਦਸਤਖਤ ਕਰਕੇ ਸਾਨੂੰ ਉਹ ਦਿੱਤਾ ਹੋਇਆ ਹੈ, ਪਾਕਿਸਤਾਨ ਦਾ ਤਾਂ ਕੁਝ ਨਹੀਂ ਲੱਗਦਾ, ਪਰ ਸਮੇਂ ਸਿਰ ਲੈਣਾ ਹੁੰਦਾ, ਸਮੇਂ ਦੀ ਗੱਲ ਹੁੰਦੀ ਹੈ। ਸੋ ਅਰਜਨ ਨੇ ਕਿਹਾ ਸੀ, ਸਮਾਂ ਸਮਾਂ ਸਮਰੱਥ ਹੈ, ਵਹੀ ਅਰਜਨ ਵਹੀ ਬਾਣ ਵਹੀ ਹੱਥ ਹੈ। ਸੋ ਸਮੇਂ ਦੇ ਹਿਸਾਬ ਨਾਲ ਸਾਨੂੰ ਕਰਨਾ ਪਏਗਾ। ਅੱਜ ਜਿਹੜਾ ਪਾਕਿਸਤਾਨ ਕਰ ਰਿਹਾ, ਸਾਨੂੰ ਵੀ ਕਹਿਣਾ ਚਾਹੀਦਾ ਵੀ ਅਸੀਂ ਕਿਹੜਾ ਕੋਈ ਗੱਲਬਾਤ ਤੋਂ ਹਟਦੇ ਹਾਂ, ਪਿੱਛੇ ਹਟਦੇ ਹਾਂ, ਪਰ ਇਹ ਤਾਂ ਰੋਜ਼ ਹੀ ਕਦੇ ਕੁਛ ਕਰ ਦਿੰਦਾ, ਕਦੇ ਕੁਛ। ਅਸੀਂ ਉਹਦੀ ਊਂ ਹੀ ਪੜਾਕੇ ਚਲਾਏ ਨੂੰ ਵੀ ਕਹੀ ਜਾਈਏ ਵੀ ਇਹ ਤਾਂ ਬੰਬ ਚਲਾਈ ਜਾਂਦਾ।
ਡਾਕਟਰ ਸਾਹਿਬ, ਇੱਕ ਗੱਲ, ਜਿਹੜੇ ਮਰਹੂਮ ਪ੍ਰਧਾਨ ਮੰਤਰੀ ਹੈ ਸ਼੍ਰੀਮਤੀ ਇੰਦਰਾ ਗਾਂਧੀ, ਉਹਦੀਆਂ ਜਿਹੜੀਆਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ 71 ਨਾਲ ਸੰਬੰਧਿਤ, ਅਮਰੀਕਾ ਨਾਲ ਸੰਬੰਧਿਤ, ਮਤਲਬ ਦੇਸ਼ ਦੀ ਸੋਵਰਨਟੀ ਨਾਲ ਸੰਬੰਧਿਤ, ਪ੍ਰਭੂਸੱਤਾ ਨਾਲ ਸੰਬੰਧਿਤ, ਉਹ ਬੜੀਆਂ ਵਾਇਰਲ ਹੋ ਰਹੀਆਂ। ਜਦੋਂ ਇਹ ਤੁਸੀਂ ਸੋਸ਼ਲ ਮੀਡੀਆ ਖੋਲ੍ਹਦੇ ਆ, ਥੋੜ੍ਹੇ ਸਮੇਂ ਬਾਅਦ ਆਉਣੀਆਂ ਸ਼ੁਰੂ ਹੋ ਜਾਂਦੀਆਂ। ਇਹਦੇ ਤੋਂ ਕੀ ਸੰਕੇਤ ਕੀ ਹੈ? ਮਤਲਬ ਉਹਨਾਂ ਦਾ ਮਤਲਬ ਜਿਹੜਾ ਦ੍ਰਿੜ ਇਰਾਦਾ ਹੈ।
ਦੇਖੋ, ਮੈਂ ਦੋ ਦੋ ਗੱਲਾਂ ਜੰਮੂ ਸਾਹਿਬ ਕਹਾਂਗਾ। ਇੱਕ ਤਾਂ ਸੱਚ ਹੈ ਵੀ ਉਹ ਬੜੀ, ਮੈਂ ਤਾਂ ਕਹਾਂਗਾ ਉਹ ਹੀਰੋ ਸੀ ਇੰਦਰਾ ਗਾਂਧੀ।
ਹਾਂਜੀ।
ਇੰਦਰਾ ਗਾਂਧੀ ਨੇ 1972 ਚ ਹੀ ਨਹੀਂ, 1983 ਚ ਉਹਦੀ ਬਲਕਿ ਮੌਤ ਵੀ, ਇਹ ਤਾਂ ਜੋ ਮਰਜ਼ੀ ਕਹੀ ਜਾਣ, ਉਹਦੀ ਮੌਤ ਦਾ ਪਲਾਨ ਵੀ ਉਹਦੀ ਬਣ ਗਿਆ ਸੀ 83 ਚ ਹੀ। ਉਹਦੀ ਮੌਤ ਜਿਹੜੀ ਹੋਈ ਆ, ਜਿੱਦੇ ਮੌਤ ਹੋਈ ਆ, ਪਹਿਲਾਂ ਮੈਂ ਉਹ ਗੱਲ ਸੁਣਾ ਦਿੰਦਾ।
ਹਾਂਜੀ।
ਮੈਂ ਪਟਿਆਲੇ ਜਾ ਰਿਹਾ ਸੀ, ਠੰਡ ਜਿਹੀ ਸੀ ਥੋੜ੍ਹੀ ਜਿਹੀ, ਪੰਜਾਬੀ ਯੂਨੀਵਰਸਿਟੀ ਕੋਲੇ ਬੱਸ ਰੁਕੀ, ਇੱਕ ਬੰਦਾ ਉਤਰਿਆ, ਉਹਨੇ ਲੋਹੇ ਦੀ ਬੁੱਕਲ ਜਿਹੀ ਮਾਰੀ ਹੋਈ ਸੀ ਤੇ ਉਹਨੇ ਬੱਸ ਛੇਤੀ ਚਲਾ ਲਈ। ਉਹ ਕਹਿੰਦਾ ਹੁਣ ਤਾਂ ਤੁਹਾਡੀ ਮਾਂ ਵੀ ਮਾਰਤੀ, ਹੁਣ ਤਾਂ ਹੌਲੀ ਬੱਸ ਰੋਕ ਲਿਆ ਕਰੋ। ਮੈਂ ਪਿੱਛੇ ਦੇਖਿਆ, ਕਹਿੰਦੇ ਇੰਦਰਾ ਗਾਂਧੀ ਮਾਰਤੀ। ਮੈਂ ਉਦੋਂ ਹੀ ਕਿਹਾ ਵੀ ਜਾਂ ਮਕਬੂਲ ਬੱਟ ਦੇ ਬੰਦਿਆਂ ਤੋਂ ਮਰਵਾਈ ਹੈ ਜਾਂ ਖਾਲਿਸਤਾਨੀਆਂ ਤੋਂ ਮਰਵਾਈ ਹੈ, ਮਰਵਾਈ ਤਾਂ CIA ਨੇ। ਸੋ ਇਹ ਕਿਉਂ ਹੋਇਆ ਸੀ? ਆ WTO ਉਹਦੇ ਚੋਂ ਨਿਕਲੀ ਹੈ, ਗੈਟ ਉਹਦੇ ਚੋਂ ਨਿਕਲੀ ਹੈ। ਇੰਦਰਾ ਗਾਂਧੀ 1983 ਚ ਗਈ ਅਮਰੀਕਾ।
ਹਾਂਜੀ।
ਉਹ ਰਾਸ਼ਟਰਪਤੀ ਨੇ ਉਹਨੂੰ ਉਸ ਤਰੀਕੇ ਨਾਲ welcome ਨਹੀਂ ਕਰਿਆ, ਉਹ ਗਈ ਅੰਦਰ ਬੈਠੀ ਰਹੀ, ਉਹ ਆਇਆ ਨਹੀਂ। ਫਿਰ ਜਦ ਆਇਆ ਉਹਨੇ ਕਾਫੀ ਪੀਤੀ, ਬਾਹਰ ਤੁਰੇ ਕਿ ਨਹੀਂ ਮੇਰੇ ਕੋਲ ਹੋਰ ਟਾਈਮ ਨਹੀਂ ਹੈ। ਬਾਹਰ ਪ੍ਰੈਸ, ਅਮਰੀਕਨ ਪ੍ਰੈਸ ਉਹਨੂੰ ਪੁੱਛਦੀ ਹੈ, ਜਿੱਥੇ ਸਾਰੇ ਕੰਡੇ ਬੀਜੇ ਗਏ। ਉਹਨਾਂ ਨੇ ਕਿਹਾ ਵੀ ਤੁਹਾਡੇ ਤਾਂ ਹੜ੍ਹ ਆਉਂਦੇ ਨੇ, ਤੁਹਾਡੇ ਤਾਂ ਭੁੱਖਮਰੀ ਹੈ, ਤੁਹਾਡੇ ਤਾਂ ਬਿਮਾਰੀਆਂ ਫੈਲਦੀਆਂ ਨੇ। ਉਹ ਕਹਿੰਦੀ ਮੈਂ ਕੀ ਕਰ ਸਕਦੀ ਹਾਂ? ਇਹ ਤਾਂ ਅਮਰੀਕਨ ਪ੍ਰੈਸ ਨੇ ਦੋ ਤਰ੍ਹਾਂ ਦੀ ਐਨਕ ਲਾਈ ਹੋਈ ਹੈ। ਇੱਕ ਐਨਕ ਉਹ ਸਾਡੇ ਤੀਜੀ ਦੁਨੀਆ ਦੇ ਦੇਸ਼ਾਂ ਨੂੰ ਦੇਖਣ ਵਾਲੇ ਲਾਉਂਦੇ ਨੇ, ਉਦੋਂ ਉਹਨਾਂ ਨੂੰ ਉੱਥੇ ਹੜ੍ਹ ਆਏ, ਉੱਥੇ ਫਸਾਦ ਹੋਏ, ਉੱਥੇ ਜਿਹੜੇ ਆਪਣਾ ਧਾਰਮਿਕ ਜਾਂ ਜਾਤੀਵਾਦ ਫੈਲਿਆ ਹੋਇਆ ਜਾਂ ਬਿਮਾਰੀਆਂ ਫੈਲੀਆਂ ਹੋਈਆਂ ਜਾਂ ਗੰਦਗੀ ਫੈਲੀ ਹੋਈ ਨਜ਼ਰ ਆਉਂਦੀ ਹੈ। ਉੱਥੇ ਵੱਡੇ ਵੱਡੇ ਸਕਾਈ ਸਕ੍ਰੈਪਰ, ਵੱਡੀਆਂ ਵੱਡੀਆਂ ਸਾਇੰਸ ਦੀਆਂ ਬਿਲਡਿੰਗਾਂ, ਵੱਡੇ ਵੱਡੇ ਹਸਪਤਾਲ, ਵੱਡੇ ਵੱਡੇ ਵਿੱਦਿਅਕ ਅਦਾਰੇ, ਵੱਡੇ ਵੱਡੀਆਂ ਇੰਡਸਟਰੀ, ਉਹ ਉਹਨਾਂ ਨੂੰ ਦਿਖਦੀ ਹੋਈ ਨਹੀਂ।
ਫਿਰ ਕਹਿੰਦੇ ਜਿੱਦੇ ਉਹਨਾਂ ਨੇ ਅਮਰੀਕਾ ਨੂੰ ਦੇਖਣਾ ਹੁੰਦਾ, ਉਦੋਂ ਐਨਕ ਬਦਲ ਲੈਂਦੇ ਨੇ। ਫਿਰ ਉਸ ਐਨਕ 'ਚ ਇਹਨਾਂ ਨੂੰ ਵੱਡੇ ਵੱਡੇ ਅਦਾਰੇ ਦਿਖਦੇ ਨੇ, ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਦਿਖਦੀਆਂ ਨੇ, ਇਹਨਾਂ ਨੂੰ ਅਮਰੀਕਾ ਦੀ ਡੈਮੋਕ੍ਰੇਸੀ ਦਿਖਦੀ ਹੈ, ਇਹਨਾਂ ਨੂੰ ਇੱਥੋਂ ਦੇ ਗੈਟੋ ਦਿਖਦੀ ਨਹੀਂ, ਇੱਥੋਂ ਦਾ ਕ੍ਰਾਈਮ ਇੱਥੋਂ ਨਜ਼ਰ ਹੀ ਨਹੀਂ ਆਉਂਦਾ, ਇੱਥੋਂ ਦਾ ਨਸ਼ਾ ਇੱਥੋਂ ਨਜ਼ਰ ਹੀ ਨਹੀਂ ਆਉਂਦਾ, ਮੈਂ ਕੀ ਕਰ ਸਕਦੀ ਹਾਂ? ਫਿਰ ਉਹਨੇ ਆਖਿਆ ਤੁਸੀਂ ਸਾਨੂੰ ਲੁੱਟਦੇ ਹੋ, ਅਸੀਂ ਤਾਂ ਆਪਦਾ ਜਿਹੜਾ ਇਨਫੋਰਮੇਸ਼ਨ ਸਿਸਟਮ ਵੀ ਵੱਖਰਾ ਕਰਾਂਗੇ ਤੇ ਆਪਣਾ ਆਰਥਿਕ ਸਿਸਟਮ ਵੀ ਵੱਖਰਾ ਕਰਾਂਗੇ, ਵਪਾਰ ਦਾ ਸਿਸਟਮ ਵੀ ਵੱਖਰਾ ਕਰਾਂਗੇ। ਤੇ ਉਹ ਤੀਜੀ ਦੁਨੀਆ ਦੇ ਦੇਸ਼ਾਂ 'ਚ ਚਲੀ ਗਈ। ਉੱਥੇ ਉਹਨਾਂ ਨੂੰ ਆਖਿਆ ਵੀ ਤੁਸੀਂ ਕਿਉਂ ਐਵੇਂ ਡਰੀ ਜਾਂਦੇ ਹੋ ਅਮਰੀਕਾ ਤੋਂ? ਉਹਨਾਂ ਕਿਹਾ ਵੀ ਸਾਨੂੰ ਤਾਂ, ਕਹਿੰਦੇ ਇੰਨਾ ਤਾਂ ਅਸੀਂ ਦੇ ਦਾਂਗੇ, ਕਿਉਂਕਿ ਮੈਂ ਉਸ ਕਮਿਊਨਿਟੀ ਨੂੰ ਸੰਬੰਧਿਤ ਹਾਂ ਵੀ ਚਾਹੇ ਮੈਂ ਵੱਡੇ ਜਿਹੜਾ ਹੈਗਾ ਮੇਰਾ ਕੰਪੀਟੀਟਰ ਉਹਨੂੰ ਤਾਂ ਕੁਛ ਨਾ ਦੇ ਸਕਾਂ, ਜਿਹੜਾ ਛੋਟਾ ਦੁਕਾਨਦਾਰ ਉਹਨੂੰ ਤਾਂ ਮੈਂ ਕਹੂੰਗਾ ਯਾਰ ਇੰਨਾ ਸਮਾਨ ਤਾਂ ਤੂੰ ਮੇਰੇ ਤੋਂ ਲੈ ਜਾ ਕਰ, ਕਿਉਂਕਿ ਮੇਰੇ ਕੋਲ ਵੀ ਇੱਕ ਤਾਕਤ ਹੈ, ਇੰਡੀਆ ਕੋਲ ਇੰਨੀ ਤਾਕਤ ਅੱਜ ਵੀ ਹੈਗੀ, ਉਦੋਂ ਵੀ ਹੈਗੀ ਸੀ, ਹੁਣ ਵੀ ਤਾਂ ਅਸੀਂ ਬਥੇਰਾ ਕੁਝ ਦੇ ਦਿੰਦੇ ਹਾਂ ਲੋਕਾਂ ਨੂੰ। ਸੋ ਇਸ ਕਰਕੇ ਉਹਨੇ ਉਹ ਆਪਣੀ ਇੱਜ਼ਤ ਜਿਹੜੀ ਦੇਸ਼ ਦੀ ਹੈ ਉਹ ਨਹੀਂ ਉਹਨੇ ਕਦੇ ਥੱਲੇ ਲੱਗਣ ਦਿੱਤੀ, ਐਨ ਕਹਿ ਕੇ ਆਈ ਔਰ ਅਮਰੀਕਾ 'ਚ ਕਹਿ ਕੇ ਆਈ। ਅਸੀਂ ਤਾਂ ਹਾੜੇ ਕੱਢ ਕੱਢ ਕੇ ਉੱਥੇ ਗਏ ਹਾਂ ਹੁਣ ਵੀ ਮੈਨੂੰ ਬੁਲਾ ਲਓ ਕਿਸੇ ਤਰ੍ਹਾਂ। ਉਹ ਉੱਥੇ ਕੌਫੀ ਪੀ ਕੇ ਬਾਹਰ ਆ ਗਈ ਵੀ ਗੱਲ ਹੀ ਨਹੀਂ ਕਰਨੀ, ਲੋੜ ਹੀ ਨਹੀਂ ਮੈਨੂੰ, ਜਾਓ। ਹਾਲਾਂਕਿ ਉਦੋਂ 5000 SDR ਦਾ ਕਰਜ਼ ਲਿਆ ਸੀ, ਪਹਿਲੀ ਵਾਰੀ ਕਮਰਸ਼ੀਅਲ ਲੋਨ ਲਿਆ ਸੀ IMF ਤੋਂ ਇੰਦਰਾ ਗਾਂਧੀ ਨੇ। ਸੋ ਮੇਰਾ ਕਹਿਣ ਦਾ ਮਤਲਬ ਉਹਨੇ ਆਪਣੀ ਜਿਹੜੀ ਦੇਸ਼ ਦੀ, ਜਿਹਨੂੰ ਆਪਾਂ ਆਬਰੂ ਇੱਜ਼ਤ ਕਹਿ ਲਓ, ਦੇਸ਼ ਦੀ ਅਣਖ ਸੀ, ਉਹਨੂੰ ਕਦੇ ਥੱਲੇ ਨਹੀਂ ਲੱਗਣ ਦਿੱਤਾ ਸੀ। ਤੇ ਹੁਣ ਇੱਥੇ ਹੋ ਗਿਆ ਸਮਝੌਤਾ, ਉਹਨੇ ਕਰਾਤਾ, ਹੁਣ ਉਹ ਸਾਹਮਣੇ ਵੀ ਨਹੀਂ ਆਇਆ, ਬੇਰ ਤਾਂ ਡੁੱਲ ਗਏ। ਉਹ ਕਹਿੰਦੇ ਡੁੱਲੇ ਬੇਰਾਂ ਦਾ ਕੁਛ ਨਹੀਂ ਹੁੰਦਾ ਜੇ ਇਕੱਠੇ ਕਰ ਲਓ। ਅਸੀਂ ਉਹ ਇਕੱਠੇ ਕਰਨ ਦੀ ਬਜਾਏ ਅਸੀਂ ਉਹਦੇ ਤੇ ਪੈਰ ਮਾਰ ਮਾਰ ਕੇ ਹੋਰ ਹੀ ਕੁਛ ਕਰਨ ਲੱਗ ਗਏ ਵੀ ਅਸੀਂ ਦੱਸਣਾ ਵੀ ਡੁੱਲੇ ਨਹੀਂ, ਅਸੀਂ ਗਾਇਬ ਕਰ ਦਾਂਗੇ ਇਹਨਾਂ ਨੂੰ। ਪੈਰ ਮਾਰ ਕੇ ਬੇਰ ਗਾਇਬ ਨਹੀਂ ਹੋਣੇ, ਉਹ ਸਭ ਨੂੰ ਦਿਖਣੇ ਹੀ ਦਿਖਣੇ ਨੇ। ਜੇ ਉਹਨਾਂ ਨੂੰ ਇਕੱਠੇ ਕਰ ਲੈਂਦੇ ਤਾਂ ਚੰਗੇ ਰਹਿੰਦੇ। ਤੇ ਇਸ ਕਰਕੇ ਇੰਦਰਾ ਗਾਂਧੀ ਦਾ ਤਾਂ ਆ ਰਿਹਾ ਲੋਕਾਂ ਨੂੰ, ਇਹਨਾਂ ਨੇ ਫੈਲਾਇਆ ਬਹੁਤ ਹੋਇਆ ਸੀ ਵੀ ਨਹਿਰੂ ਨੇ ਸਾਰਾ ਗੜਬੜ ਕਰਤੀ, ਇੰਦਰਾ ਗਾਂਧੀ ਨੇ ਗੜਬੜ ਕਰਤੀ, ਰਾਜੀਵ ਗਾਂਧੀ ਨੇ, ਸਾਰਾ ਨਹਿਰੂ ਪਰਿਵਾਰ ਦੇ ਉੱਤੇ ਹਮਲਾ ਸੀ ਇਹਨਾਂ ਦਾ। ਉਹਦੇ ਵਿੱਚ ਆਪ ਪਹਿਲੀ ਵਾਰੀ ਇਹਨਾਂ ਦੀ ਲੜਾਈ ਹੋਈ ਹੈ ਮੋਦੀ ਸਾਹਿਬ ਦੇ ਸਾਹਮਣੇ। ਨੋਟਬੰਦੀ ਆਈ, ਉਹਨਾਂ ਨੇ ਕੋਈ ਹਿਸਾਬ ਨਹੀਂ ਦਿੱਤਾ। ਕਰੋਨਾ ਆਇਆ, ਉਹਦੇ 'ਚ ਉਹਨਾਂ ਨੇ ਜੋ ਗੜਬੜ ਹੋਈ ਉਹ ਕੋਈ ਹਿਸਾਬ ਨਹੀਂ ਦਿੱਤਾ। ਹੁਣ ਤਾਂ ਆ ਰਿਹਾ ਵੀ ਕਿੰਨੀਆਂ ਮੌਤਾਂ ਹੋਈਆਂ, ਹੁਣ ਤਾਂ ਅਖਬਾਰਾਂ 'ਚ ਛਪ ਗਏ, ਲੇਖ ਛਪ ਗਏ ਵੱਡੇ, ਤੇ ਹੁਣ ਕਰ ਲੈਣ ਜੋ ਕੁਛ ਕਰਨਾ। ਤੇ ਇਸੇ ਤਰ੍ਹਾਂ ਹੀ ਜੇ ਇਹਨਾਂ ਨੇ GST ਕਰਿਆ, ਉਹਦੇ ਜੋ ਘਪਲੇ ਹੋ ਗਏ ਉਹ ਇਹਨਾਂ ਨੇ ਚੁੱਪ। ਬਾਲਾਕੋਟ ਦਾ ਇਹਨਾਂ ਨੇ ਕੋਈ ਦੱਸਿਆ ਨਹੀਂ, ਸਾਤੋਂ ਹਿਸਾਬ ਮੰਗਦੇ ਨੇ, ਹੁਣ ਤਾਂ ਕੋਈ ਹਿਸਾਬ ਨਹੀਂ ਮੰਗ ਰਿਹਾ, ਹੁਣ ਤਾਂ ਸਾਰੀ ਆਪੋਜੀਸ਼ਨ ਨਾਲ ਹੈ। ਹੁਣ ਕਿਉਂ ਸਮਝੌਤਾ ਕਰਿਆ ਅਮਰੀਕਾ ਦੇ ਕਹਿਣ ਤੇ? ਇਹ 'ਚ ਕੋਈ ਦੋ ਰਾਏ ਨਹੀਂ, ਕਹੀ ਜਾਣ ਅਸੀਂ ਨਹੀਂ ਕਰਿਆ ਜੀ, ਸਾਨੂੰ ਉਹਨਾਂ ਦਾ ਆਇਆ ਸੀ ਜੀ ਫੋਨ, ਫੋਨ ਫਾਨ ਤਾਂ ਆਏ ਹੋਣਗੇ। ਜਾਂ ਐ ਵੀ ਮੰਨ ਲਓ ਵੀ ਰਾਸ਼ਟਰਪਤੀ ਨੇ, ਡੋਨਾਲਡ ਟਰੰਪ ਨੇ ਕਿਹਾ ਵੀ ਤੁਸੀਂ ਸਮਝੌਤਾ ਕਰੋ, ਇਹਨਾਂ ਕਿਹਾ ਹੋਏ ਵੀ ਚੰਗਾ ਜੀ ਉਹਨਾਂ ਦੇ ਜਨਰਲ ਨੂੰ ਕਹੋ ਸਾਡੇ ਨਾਲ ਗੱਲ ਕਰਦੇ, ਇਹਨਾਂ ਨਾਲ ਸਾਡੀ ਅਣਖ ਰਹੇਗੀ।
ਇਹ ਗੱਲ ਤਾਂ ਅਸੀਂ ਟਰੰਪ ਦੇ ਕਹੇ ਤੋਂ ਹੀ ਕਰੀ ਹੈ ਨਾ, ਮੰਨ ਲਓ ਅਸੀਂ ਗੱਲ
ਸਪਸ਼ਟ ਹੀ ਹੈ ਜੀ, ਸਾਰੀ ਚਿੱਟੇ ਦਿਨ ਵਾਂਗ ਸਾਫ਼।
ਹਾਂ, ਐਵੇਂ ਅਸੀਂ ਕਹੀ ਜਾਏ ਨਹੀਂ ਨਹੀਂ ਜੀ, ਅਸੀਂ ਨਹੀਂ ਜੀ, ਅਸੀਂ ਨਹੀਂ ਜੀ, ਉਹ ਤਾਂ ਫਿਰ ਜਿਵੇਂ ਨਾ ਘਮਿਆਰੀ ਘਰੋਂ ਭੱਜ ਗਈ, ਉਹ ਗਧਾ ਆ ਰਿਹਾ ਸੀ, ਉਹਨੂੰ ਕੋਈ ਬੁਲਾਵੇ ਨਾ, ਤੇ ਗਧਾ ਆ ਰਿਹਾ ਸੀ, ਉਹਦੀ ਪੂਛ ਫੜ ਕੇ ਕਹਿੰਦੀ ਮੈਂ ਤਾਂ ਬਾਹਰ ਹੀ ਰਹਿਣਾ ਚਾਹੁੰਦੀ ਸੀ, ਮੈਨੂੰ ਧੱਕੇ ਨਾਲ ਗਧਾ ਖਿੱਚ ਲਿਆ। ਇਹ ਉਹੀ ਜਿਹੀ ਗੱਲ ਅਸੀਂ ਕਰਦੇ ਹਾਂ, ਇਹਦਾ ਕੋਈ ਫਾਇਦਾ ਨਹੀਂ ਹੁੰਦਾ।
ਡਾਕਟਰ ਸਾਹਿਬ, ਜਿਹੜਾ ਪਾਕਿਸਤਾਨ ਹੁਣ ਗੱਲਬਾਤ ਕਰਨਾ ਚਾਹੁੰਦਾ ਪਾਣੀ ਦੇ ਮੁੱਦੇ ਦੇ ਉੱਪਰ, ਜਿਹੜੀ ਸਾਡੀ ਜਲ ਸੰਧੀ ਉਹਦੇ ਬਾਰੇ, ਵੈਸੇ ਵੀ ਅਸੀਂ ਪਾਣੀ ਰੋਕਣ ਦਾ ਕੋਸ਼ਿਸ਼ ਕਰ ਰਹੇ। ਇੱਕ ਹੋਰ ਹੈਗਾ, ਜੰਮੂ ਕਸ਼ਮੀਰ ਦੇ ਵਿੱਚ ਇੱਕ ਡੈਮ ਬਣਨਾ ਸੀ, ਜਿਹਦਾ ਕੰਮ ਪਾਕਿਸਤਾਨ ਵੱਲੋਂ ਇਤਰਾਜ਼ ਲਾਉਣ ਤੋਂ ਬਾਅਦ ਰੁਕ ਗਿਆ ਸੀਗਾ, ਉਹਨੂੰ ਦੁਬਾਰਾ ਸ਼ੁਰੂ ਕਰਨ ਦਾ, ਇਹ ਸਾਰੀਆਂ ਗੱਲਾਂ, ਲੱਗਦਾ ਵੀ ਤੁਹਾਨੂੰ ਜਲਦੀ ਕੋਈ ਗੱਲਬਾਤ ਹੋਏਗੀ ਜਾਂ ਫੇਰ ਅਮਰੀਕਾ ਦੇ ਦਖਲ ਨਾਲ ਹੀ ਗੱਲਬਾਤ ਹੋਏਗੀ?
ਮੁਲਕ ਤਾਂ ਆਪੇ ਗੱਲਬਾਤ ਨਹੀਂ ਕਰੇਗਾ, ਉਹਦਾ ਕਿੰਨੀ ਕਰ ਰਿਹਾ ਕੀ ਹੈ, ਕਿਸ ਲੈਵਲ ਤੇ ਹੈ, ਉਹਨੂੰ ਜਿਹਦੀ ਸ਼ਹਿ ਹੈ, ਉਹ ਪਾਕਿਸਤਾਨ ਆਪੇ ਤਾਂ ਸਾਡੇ ਸਾਹਮਣੇ ਨਹੀਂ ਬੋਲ ਸਕਦਾ। ਐਡਾ ਐਡਾ ਤਕੜਾ ਨਹੀਂ ਹੈ ਉਹ ਵੀ ਸਾਨੂੰ ਖੰਦ ਖਾਵੇ। ਠੀਕ ਹੈ, ਛੇੜਖਾਨੀ ਤਾਂ ਕੋਈ ਵੀ ਕਰੀ ਜਾਂਦਾ ਹੁੰਦਾ, ਸ਼ੁਰਲੀ ਤਾਂ ਉਹ ਨਾਰਦ ਜਿਵੇਂ ਉਂਗਲ ਲਾ ਕੇ ਚਲਾ ਗਿਆ ਤਾਂ ਹੀ ਲੋਕਾਂ ਦੀ ਲੜਾਈ ਕਰਾਤੀ, ਮੱਖੀ ਗਾਹਾਂ ਫਲਾਣਾ ਆ ਗਿਆ। ਸੋ ਉਂਗਲ ਲਾਉਣ ਵਾਲੇ ਤਾਂ ਹੋ ਸਕਦਾ ਉਹ ਸਾਡੇ ਸਾਹਮਣੇ ਏਦਾਂ ਟਿਕ ਨਹੀਂ ਸਕਦਾ, ਸਾਡੀ ਤਾਕਤ ਜ਼ਿਆਦਾ ਹੈ। ਪਰ ਹੁਣ ਉਹਦੇ ਨਾਲ ਅਮਰੀਕਾ, ਇਹ ਚੀਨ ਆਇਆ ਹੋਇਆ, ਸਾਨੂੰ ਅਮਰੀਕਾ ਦੀ ਆਸ ਸੀ, ਅਮਰੀਕਾ ਸਾਡੇ ਨਾਲ ਨਹੀਂ ਖੜ ਰਿਹਾ, ਤੇ ਇਹ ਅਮਰੀਕਾ ਦੀ ਫਿਰ ਸਾਨੂੰ ਮੰਨਣੀ ਪੈਣੀ ਹੈ। ਦੂਜਾ ਸਾਡਾ ਵੀ ਅਰਥਚਾਰੇ ਦਾ ਹਾਲ ਮਾੜਾ ਹੈ, ਅਮਰੀਕਾ ਦਾ ਵੀ ਮਾੜਾ ਹੈ। ਮੰਡੀ ਦੁਨੀਆ ਦੀ ਅੱਜ ਕਾਫੀ ਹਿੱਲੀ ਹੋਈ ਹੈ, ਉਸ ਹਿੱਲੀ ਹੋਈ ਮੰਡੀ ਦੇ ਵਿੱਚ ਮੰਡੀ ਹਰੇਕ ਨੂੰ ਲੋੜ ਹੈ। ਸੋ ਜਦ ਮੰਡੀ ਸਾਨੂੰ ਲੋੜ ਹੈ ਤੇ ਅਸੀਂ ਮੰਨੇ ਵੀ ਉਹਦੀ, ਦੋਨੇ ਮੁਲਕ ਤਾਂ ਹੀ ਮੰਨੇ ਨੇ। ਉਹਨੇ ਟਰੰਪ ਨੇ ਕਿਹਾ ਵੀ ਮੈਨੂੰ ਦਬਕਾ ਮਾਰਿਆ ਫਿਰ ਵੀ ਮੈਂ ਤੁਹਾਡੇ ਨਾਲ ਸਾਰਾ ਆਦਾਨ ਪ੍ਰਦਾਨ ਬੰਦ ਕਰ ਦੇਣਾ ਵਪਾਰ ਦਾ। ਸੋ ਇਹ ਵਪਾਰ ਅੱਜ ਵੱਡਾ ਮਸਲਾ ਬਣਿਆ ਹੋਇਆ ਦੁਨੀਆ 'ਚ, ਕਿਉਂਕਿ ਅਰਥਚਾਰਾ ਹਿੱਲਿਆ ਪਿਆ। ਸੋ ਉਸ ਅਰਥਚਾਰੇ ਨੂੰ ਸੈੱਟ ਕਰਨ ਵਾਸਤੇ ਅਸੀਂ ਜਿੰਨਾ ਮਰਜ਼ੀ ਕਹੀ ਜਾਈਏ ਵੀ ਅਸੀਂ ਪਾਣੀ 'ਤੇ ਸੰਧੀ ਨਹੀਂ ਕਰਨੀ, ਪਾਣੀ 'ਚ ਅਸੀਂ ਡੈਮ ਬਣਾ ਵੀ ਲਈਏ, ਡੈਮ ਬਣਾ ਕੇ ਵੀ ਪਾਣੀ ਇੰਨਾ ਜ਼ਿਆਦਾ, ਉਹ ਪਾਣੀ ਨਹੀਂ ਰੋਕਿਆ ਜਾ ਸਕਦਾ। ਅੱਜ ਜਿਹੜੇ ਸਾਡੇ ਤਿੰਨ ਦਰਿਆਵਾਂ ਦਾ ਪਾਣੀ ਹੈ, ਇੱਕ ਆਹ ਭਾਖੜਾ ਸਭ ਤੋਂ ਉੱਚਾ ਡੈਮ ਹੈ ਦੇਸ਼ ਦੇ ਵਿੱਚ, ਤਕਰੀਬਨ 690 ਫੁੱਟ ਉੱਚਾ ਹੈ। ਇਹਦੇ ਕੋਲ ਤਾਂ ਅਸੀਂ ਪਾਣੀ ਨਹੀਂ ਰੋਕ ਸਕਦੇ, ਤਿੰਨੇ ਦਰਿਆਵਾਂ ਦਾ ਸਾਰਾ। ਉਹ ਐਡਾ 80% ਪਾਣੀ ਆ ਉੱਥੇ ਸਿੰਧ ਤੇ ਆਪਣਾ ਜੇਹਲਮ ਤੇ ਚਨਾਬ ਦੇ ਵਿੱਚ।
ਜੇਹਲਮ, ਚਨਾਬ।
ਸੋ ਇਹੀ ਨਹੀਂ ਆ, ਹੁਣੀ ਨਹੀਂ ਹੋਇਆ, ਉਹ ਡੈਮ ਟੁੱਟਣ ਵਾਲਾ ਹੋ ਗਿਆ, ਅਸੀਂ ਪਾਣੀ ਛੱਡਤਾ, ਫਿਰ ਜੇ ਕਹੀਏ ਹੁਣ ਤਾਂ ਅਸੀਂ ਪਾਣੀ ਉਹਦੇ ਹੜ੍ਹ ਲਿਆ ਰਹੇ ਹਾਂ। ਐਦਾਂ ਦੀ ਗੱਲ, ਨਾਲੇ ਅੰਤਰਰਾਸ਼ਟਰੀ ਸੰਧੀਆਂ ਹੁੰਦੀਆਂ ਨੇ। ਇਹਦੇ ਵਿੱਚ ਇੰਨਾ ਜ਼ਰੂਰ ਹੈ ਵੀ ਅਸੀਂ ਇੱਕ ਸ਼ਰਤ, ਜਿਹੜੇ ਇਹ ਸੋਚਦੇ ਨੇ ਵੀ ਅਸੀਂ ਹੁਣੀ ਉਹਨਾਂ ਨਾਲ ਗੱਲ ਕਰ ਲਈਏ, ਮੈਂ ਡਿਪਲੋਮੈਟਿਕ ਦੇ ਮੇਸੀ ਦੇ ਤੌਰ ਤੇ ਕਹਾਂਗਾ ਵੀ ਭਾਰਤ ਸਰਕਾਰ ਜਿਹੜਾ ਸਟੈਂਡ ਲਈ ਵੀ ਪਹਿਲਾਂ ਕਸ਼ਮੀਰ ਤੇ ਗੱਲ ਕਰੋ, ਵੀ ਪਹਿਲਾਂ ਉਹ ਦੱਸੋ ਜਿਹੜਾ ਤੁਸੀਂ ਸਾਡਾ ਦੱਬਿਆ ਹੋਇਆ, ਇਹ ਠੀਕ ਹੈ ਮੇਰੇ ਹਿਸਾਬ ਨਾਲ ਸਟੈਂਡ, ਵੀ ਅਸੀਂ ਤਾਂ ਗੱਲ ਕਰਾਂਗੇ, ਕਿਉਂਕਿ ਜਦ ਅਸੀਂ ਗੱਲ ਕਰਨੀ ਹੈ ਉਦੋਂ ਅਸੀਂ ਇੱਕ ਮੁਲਕ ਦੇ ਤੌਰ ਤੇ ਕਰਨੀ ਹੈ। ਉਦੋਂ ਅਸੀਂ ਕਹਿ ਸਕਦੇ ਹਾਂ ਵੀ ਤੁਸੀਂ ਧੱਕੇ ਨਾਲ ਦੱਬਿਆ ਹੋਇਆ, ਸਾਡੇ ਕੋਲ ਤਾਂ ਦਸਤਖਤ ਹੋਏ ਹੋਏ ਨੇ ਹਰੀ ਸਿੰਘ ਦੇ, ਇਹ ਸਾਡਾ ਹੈ ਤੇ ਤੁਸੀਂ ਪਹਿਲਾਂ ਉਹ ਤੇ ਗੱਲ ਕਰੋ। ਉਹ ਕਰਨ ਨਾ ਕਰਨ, ਅਸੀਂ ਸਫਲ ਹੁੰਦੇ ਨਾ ਹੁੰਦੇ, ਵੱਖਰੀ ਗੱਲ ਹੈ। ਡਿਪਲੋਮੇਸੀ ਕਦੇ ਵੀ ਐਂ ਨਹੀਂ ਹੁੰਦੀ, 2 ਤੇ 2 4 ਨਹੀਂ ਹੁੰਦੇ। ਡਿਪਲੋਮੇਸੀ 'ਚ ਕੋਈ ਸੱਚ ਝੂਠ ਨਹੀਂ ਹੁੰਦਾ। ਡਿਪਲੋਮੇਸੀ ਹੈ ਟੇਬਲ ਤੇ ਤੁਸੀਂ ਬੈਠੇ ਹੋ, ਤੁਸੀਂ ਜਿੱਤ ਕੇ ਕਿਹੜਾ ਆਉਂਦਾ ਦੋਵਾਂ, ਗੱਲਾਂ ਦਾ ਖੱਟਿਆ ਖਾਣਾ ਹੁੰਦਾ ਡਿਪਲੋਮੇਸੀ 'ਚ, ਤੇ ਗੱਲ ਕਿਹੜਾ ਇੱਕ ਦੂਜੇ ਦੇ ਉੱਤੇ ਆਪਦੀ ਚਲਾ ਜਾਂਦਾ ਹੈ। ਸੋ ਚਲਾਉਣ ਲਈ ਸਾਡੇ ਕੋਲ ਕਸ਼ਮੀਰ ਇੱਕ ਕਾਰਡ ਹੈਗਾ, ਉਹਨਾਂ ਨੂੰ ਪਾਣੀ ਦੀ ਲੋੜ ਹੈ।
ਤੇ ਬਾਕੀ ਜਦ ਕੋਈ ਦੁਨੀਆ ਵਾਲੇ ਵਿੱਚ ਦਖਲਅੰਦਾਜ਼ੀ ਦੇਣਗੇ ਉਦੋਂ ਆਪਾਂ ਦੇਖ ਲਾਂਗੇ। ਸੋ ਮੈਨੂੰ ਇਹ ਲੱਗਦਾ ਵੀ ਇਹ ਤਾਂ ਸਟੈਂਡ ਠੀਕ ਹੀ ਹੈ ਵੀ ਜੇ ਚੰਗਾ, ਪਰ ਲੜਾਈ ਤੋਂ ਜਿੰਨਾ ਅਵਾਇਡ ਹੋਇਆ ਜਾਵੇ ਉਨਾ ਚੰਗਾ। ਲੜਾਈ ਨਹੀਂ, ਇਹ ਡਿਪਲੋਮੇਸੀ ਦੇ ਵਿੱਚ ਜੋ ਮਰਜ਼ੀ ਹੋਵੇ।
ਨਾ
ਹਾਂਜੀ।
ਬਾਕੀ ਦੇਸ਼ ਡਾਕਟਰ ਸਾਹਿਬ ਜੋ ਮਰਜ਼ੀ ਕਹੀ ਜਾਵੇ, ਪੰਜਾਬ ਇੱਧਰਲਾ ਪੰਜਾਬ ਉੱਧਰਲਾ ਪੰਜਾਬ, ਪੰਜਾਬ ਦੇ ਲੋਕ ਜਿਹੜੇ ਜੰਗਬੰਦੀ ਹੋਣ ਨਾਲ ਦੋਨਾਂ ਦੇਸ਼ਾਂ ਦੇ ਵਿੱਚ ਇਹ ਜਿਹੜੇ ਇਹ ਗੱਲਬਾਤ ਤੁਰਨ, ਗੱਲਬਾਤ ਨਹੀਂ, ਜਿਹੜੀ ਜੰਗਬੰਦੀ ਹੋਈ ਹੈ ਉਹਦੇ ਤੋਂ ਖੁਸ਼ ਨੇ ਦੋਨਾਂ ਪੰਜਾਬਾਂ ਦੇ ਲੋਕ। ਬਾਕੀ ਦੇਸ਼ ਦਾ ਪਤਾ ਨਹੀਂ, ਪਰ ਦੋਨਾਂ ਪੰਜਾਬਾਂ ਦੇ ਲੋਕ ਜ਼ਿਆਦਾ ਖੁਸ਼ ਨੇ। ਉਹਨਾਂ ਨੂੰ ਲੱਗਦਾ ਵੀ ਜਾਨ ਮਾਲ ਬਚੇਗੀ। ਕਸ਼ਮੀਰ ਵਾਲੇ ਵੀ, ਉਹਨਾਂ ਵੀ ਬਹੁਤ ਸਾਰੇ ਲੋਕਾਂ ਨੇ, ਹੋਰਾਂ ਨੇ ਵੀ ਹਮਾਇਤ ਕੀਤੀ ਹੈ ਜਿਹੜੀ ਦੋਨਾਂ ਦੇਸ਼ਾਂ ਦੇ ਵਿੱਚ ਗੱਲਬਾਤ ਜਿਹੜੀ ਹੈ।
ਗੁਰੂ ਸਾਹਿਬ ਜਿਹਦੇ ਉੱਤੇ ਪੈਂਦੀ ਹੈ, ਜਿਸ ਤਨ ਲੱਗੇ ਸੋ ਤਨ ਜਾਣੇ, ਅਵਰ ਕੇ ਜਾਣੇ ਪੀਰ ਪਰਾਈ। ਦੋਨੇ ਪੰਜਾਬ ਹੀ ਮਰ ਰਹੇ ਸੀ। ਉਹ ਜਿਹੜੇ ਉੜੀਸਾ 'ਚ ਬੈਠੇ ਨੇ, ਜਿਹੜੇ ਆਂਧਰਾ 'ਚ ਬੈਠੇ ਨੇ, ਈਵਨ ਜਿਹੜੇ ਦਿੱਲੀ 'ਚ ਬੈਠੇ ਨੇ, ਉਹਨਾਂ ਨੂੰ ਕੀ ਫਰਕ ਪੈਂਦਾ? ਰਾਜਸਥਾਨ ਔਰ ਗੁਜਰਾਤ ਦੇ ਉੱਤੇ ਵੈਸੇ ਨਹੀਂ ਹਮਲੇ ਹੋਣੇ ਸੀ, ਕਿਸੇ ਨਾ ਕਿਸੇ ਤਰ੍ਹਾਂ ਉਹ ਪਾਕਿਸਤਾਨ ਪੰਜਾਬ 'ਤੇ ਹੀ ਕਰ ਰਿਹਾ। ਸੋ ਪੰਜਾਬ, ਦੋਨੇ ਪੰਜਾਬ ਲੜ ਰਹੇ ਸੀ, ਦੋਨੇ ਪੰਜਾਬ ਤਬਾਹ ਹੋ ਰਹੇ ਸੀ, ਆਹ ਪਾਣੀ ਵੀ ਦੋਨੇ ਪੰਜਾਬਾਂ ਦਾ ਹੀ ਰੌਲਾ। ਸੋ ਇਸ ਕਰਕੇ ਦੋਨੇ ਪੰਜਾਬ ਜਿਹੜੇ ਨੇ, ਪੰਜਾਬ ਦੇ ਦੋਵਾਂ ਧਿਰਾਂ ਦੇ ਲੋਕ ਜਿਹੜੇ ਨੇ, ਉਹ ਜੰਗ, ਪਹਿਲੀ ਗੱਲ ਜੰਗਬੰਦੀ ਤੋਂ ਹਰ ਜਿਹੜਾ ਸਿਆਣਾ ਬੰਦਾ ਹੈ, ਹਰ ਜਿਹੜਾ ਬੰਦਾ ਦੇਸ਼ ਭਗਤ ਹੈ, ਹਰ ਜਿਹੜਾ ਬੰਦਾ ਇਨਸਾਨੀਅਤ ਨੂੰ ਕਦਰ ਕਰਦਾ ਹੈ, ਜਮਹੂਰੀਅਤ ਦੀ ਕਦਰ ਕਰਦਾ ਹੈ, ਮਨੁੱਖੀ ਅਧਿਕਾਰਾਂ ਦੀ ਕਦਰ ਕਰਦਾ, ਉਹ ਚਾਹੁੰਦਾ ਵੀ ਜੰਗ ਨਾ ਹੋਵੇ, ਮਸਲੇ ਟੇਬਲ ਤੇ ਬੈਠ ਕੇ ਹੱਲ ਹੁੰਦੇ ਨੇ।
ਹਾਂਜੀ।
ਪਹਿਲੀ ਗੱਲ ਇਹ ਹੈ। ਜਿਹੜਾ ਬੰਦਾ ਇਹ ਕਹਿੰਦਾ, ਜਿਹੜਾ ਬੰਦਾ ਜਿੰਗੁਇਸਟਿਕ ਕਹਿੰਦੇ ਅਸੀਂ ਉਹਨੂੰ ਅੰਗਰੇਜ਼ੀ ਭਾਸ਼ਾ 'ਚ, ਵੀ ਜਿਹੜਾ ਚੱਕ ਦੋ, ਮਾਰ ਦੋ, ਆ ਜਿਵੇਂ ਸਾਡਾ ਇੱਥੇ ਮਨੀਸ਼ ਤਿਵਾੜੀ ਹੈ, ਕਹਿੰਦਾ ਨੇਸਤੋ ਨਬੂਦ ਕਰ ਦੋ, ਹੁਣ ਵੀ ਜਿਹੜਾ ਹੋਇਆ ਵੀ ਨੇਸਤੋ ਨਬੂਦ ਕਰਨਾ ਚਾਹੀਦਾ, ਇਹਨੂੰ ਹਿੰਦੂ ਮੁਲਕ ਬਣਾਈ ਜਾਂਦਾ। ਸੋ ਜੰਗ ਨੂੰ ਉਹ ਬੰਦੇ ਚਾਹੁੰਦੇ ਹੁੰਦੇ ਨੇ, ਜੰਗ ਨੂੰ ਆਮ ਬੰਦਾ ਕਦੀ ਵੀ ਨਹੀਂ ਚਾਹੁੰਦਾ। ਤੇ ਜੰਗ ਤੇ ਤਾਂ ਇੱਥੇ ਤੱਕ ਕਿਹਾ ਹੋਇਆ, ਸੈਕਿੰਡ ਵਰਲਡ ਵਾਰ ਵੇਲੇ ਅੰਗਰੇਜ਼ ਨੰਬਰਦਾਰਾਂ ਦੀ ਡਿਊਟੀ ਲੱਗ ਗਈ, ਹੋਰ ਲੱਗ ਗਈ, ਉਹ ਕੱਚੇ ਪਿੰਡੇ ਉਹੀ 16 17, ਜਿਵੇਂ ਹੁਣ ਅਗਨੀਵੀਰ ਵਾਲਾ ਹਿਸਾਬ ਕਰ ਲਿਆ, ਉਹ ਭਰਤੀ ਕਰਨ ਲੱਗੇ। ਉਦੋਂ ਕੁੜੀਆਂ ਗੀਤ ਗਾਉਂਦੀਆਂ ਸੀ, ਲਾਮਾ ਨੂੰ ਨਾ ਜਾਈਂ ਵੇ, ਸਾਨੂੰ ਘਰੇ ਰੁਜ਼ਗਾਰ ਬਥੇਰੇ। ਕੌਣ ਚਾਹੁੰਦਾ ਵੀ ਉਹਦੇ ਘਰ ਉਹਦਾ ਸੁਹਾਗ, ਕਿਸੇ ਦਾ ਭਰਾ, ਕਿਸੇ ਦਾ ਪੁੱਤਰ, ਕਿਸੇ ਦਾ ਭਾਈ ਉਹ ਮਰ ਜੇ, ਜੰਗ 'ਚ ਸ਼ਹੀਦ ਹੋ ਜਾਏ। ਸ਼ਹੀਦ ਕਹਿਣਾ ਬੜਾ ਸੌਖਾ ਹੈ, ਸ਼ਹੀਦ ਕਰਾਉਣਾ ਬਹੁਤ ਔਖਾ ਹੈ।
ਬਿਲਕੁਲ।
ਇਹ ਕਹਿਣਾ ਵੀ ਇਹਨਾਂ ਦਾ ਸ਼ਹੀਦ ਹੋ ਗਿਆ ਜੀ, ਵੱਡੀ ਗੱਲ ਹੈ ਜੀ, ਦੇਸ਼ ਤੇ ਕੁਰਬਾਨੀ ਦੇਤੀ ਜੀ, ਇਹ ਕਹਿਣਾ ਬੜਾ ਸੌਖਾ ਹੈ। ਉਹਨੂੰ ਕਹੋ ਆ ਜਾ ਤੂੰ ਕਰ, ਜੇ ਨਾ ਭੱਜੇ। ਇਸ ਕਰਕੇ ਜੰਗ ਤਾਂ ਮਾੜੀ ਹੀ ਮਾੜੀ ਹੈ, ਅਮਨ ਹੀ ਚਾਹੀਦੀ ਹੈ ਦੁਨੀਆ 'ਚ। ਜਿੰਨੀ ਅਮਨ ਹੋਣ ਦਾ, ਔਰ ਜੰਗ ਨਾਲ ਕਦੇ ਫੈਸਲਾ ਨਹੀਂ ਹੋਇਆ। ਫਸਟ ਵਰਲਡ ਵਾਰ ਹੋਈ, ਫਿਰ ਹਟ ਗਈ ਜੰਗ, ਫਿਰ ਫੈਸਲਾ ਹੋ ਗਿਆ। ਸੈਕਿੰਡ ਵਰਲਡ ਵਾਰ ਹੋਈ, ਐਡਾ ਘੱਲੂਘਾਰਾ ਚੱਲਿਆ, ਫਿਰ ਹੋ ਗਿਆ।
ਪਾਂਡਵਾਂ ਤੇ ਕੌਰਵਾਂ ਦੀ ਜੰਗ 18 ਦਿਨ ਚੱਲੀ, ਉਹਦੇ ਦੋਨੇ ਤਬਾਹ ਹੋ ਗਏ, ਬਚਿਆ ਕੁਛ? ਇਸ ਕਰਕੇ ਅਸੀਂ ਬਚਪਨ 'ਚ ਸੁਣਿਆ, ਸਾਨੂੰ ਦੂਜੀ ਤੀਜੀ 'ਚ ਵੀ ਪੜ੍ਹਾਇਆ ਜਾਂਦਾ ਸੀ, ਘਰਾਂ 'ਚ ਜਦ ਅਸੀਂ ਸਕੂਲ ਵੀ ਜਾਣ ਲੱਗੇ ਸੀ ਅਜੇ ਉਹੀ ਕੱਚੀ ਕੱਚੀ 'ਚ, ਉਦੋਂ ਵੀ ਕਹਿੰਦੇ ਸੀ, ਰਲ ਮਿਲ ਬੈਠੋ ਵੀਰੋ, ਰਲ ਮਿਲ ਬੈਠੋ ਭਰਾਵੋ, ਫੁੱਟ ਕੇ ਹੈ ਮਰ ਜਾਈਦਾ, ਫੁੱਟ ਨੇ ਹੈ ਸੀ ਨਾਸ ਕੀਤਾ ਕੌਰਵਾਂ ਤੇ ਪਾਂਡਵਾਂ ਦੇ ਰਾਜ ਦਾ। ਸੋ ਫੁੱਟ ਨਾਲ ਮਰਦੇ ਨੇ ਲੋਕ। ਟੇਬਲ ਤੇ ਬੈਠ ਕੇ ਗੱਲਬਾਤ ਦੇ ਨਾਲ ਮਸਲੇ ਸਾਰੇ ਸੁਲਝਾਏ ਜਾ ਸਕਦੇ ਹੁੰਦੇ ਨੇ। ਬੈਠੋ, ਗੱਲਬਾਤ ਕਰੋ, ਇੱਕ ਵਾਰੀ ਨਹੀਂ ਹੋਊ, ਦੂਜੀ ਵਾਰੀ ਹੋਊ, ਤੀਜੀ ਵਾਰੀ ਹੋਊ, ਚੌਥੀ ਵਾਰੀ ਹੋਊ, ਇਹ ਠੀਕ ਹੈ। ਗੱਲਬਾਤ ਚੱਲਦੀ ਪੂਰੀ ਮੁਸਤੈਦੀ ਵਰਤੋਂ, ਗੱਲਬਾਤ ਚੱਲਦੀ ਪੂਰੀਆਂ ਸ਼ਰਤਾਂ ਵਰਤੋਂ। ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਫਿਰ ਮੇਰਾ ਖਿਆਲ ਖਤਮ ਵੀ ਹੋ ਗਿਆ ਆਪਣਾ ਟਾਈਮ। ਇੱਕ ਵਾਰੀ ਬੰਬੇ 'ਚ ਇੱਕ ਹੋ ਰਹੀ ਸੀ ਕਾਨਫਰੰਸ, ਉੱਥੇ ਪ੍ਰਫੁੱਲ ਬਿਦਵਈ ਜੀ ਲੈਕਚਰ ਦੇ ਰਹੇ ਸੀ।
ਹਾਂਜੀ।
ਕਿਸੇ ਨੇ ਕਿਹਾ ਵੀ ਦੇਖੋ, ਭਾਰਤ ਸਰਕਾਰ ਦੇ ਤਾਂ ਦੋਗਲੇ ਸਟੈਂਡ ਨੇ, ਇੱਕ ਪਾਸੇ ਕਹਿੰਦੇ ਅਸੀਂ ਪਰਮਾਣੂ ਯੁੱਧ ਨਹੀਂ ਚਾਹੁੰਦੇ, ਦੂਜੇ ਪਾਸੇ ਪਰਮਾਣੂ ਹਥਿਆਰ ਹੈ। ਕਿ ਉਹ ਕਹਿੰਦੇ ਤੁਹਾਨੂੰ ਕਿਹਨੇ ਕਹਿਤਾ ਵੀ ਡਿਪਲੋਮੇਸੀ 'ਚ? ਕਹਿੰਦਾ ਉਹਨਾਂ ਕੋਲ ਛੱਤ ਨਹੀਂ ਸੀ, ਉੱਧਰ ਮੀਂਹ ਪੈ ਰਿਹਾ ਸੀ। ਕਹਿੰਦੇ ਡਿਪਲੋਮੇਸੀ ਹੈ ਵੀ ਆਹ ਛੱਤ ਹੈ, ਤੁਸੀਂ ਦੁਕਾਨਦਾਰ ਹੋ, ਗਾਹਕ ਹੋ, ਮੇਰੇ ਕੋਲ ਆਉਣੇ ਵੀ ਆਹ ਛਾਤਾ ਖਰੀਦਣਾ, ਮੈਂ ਕਹਿੰਦਾ 100 ਰੁਪਏ ਦਾ ਹੈ। ਤੁਸੀਂ ਕਹਿੰਦੇ ਹੋ ਵੀ ਨਹੀਂ ਨਹੀਂ, ਮੈਂ ਤਾਂ ਇਹਦੇ 20 ਰੁਪਏ ਦੇਊਂਗਾ। ਫਿਰ ਆਪਾਂ ਹੌਲੀ ਹੌਲੀ ਕਹਿੰਦੇ ਜੇ ਮੈਂ ਇਹ ਪਹਿਲਾਂ ਹੀ ਕਹਿ ਦਾਂ ਵੀ ਦੇਖ ਮੈਂ ਕਹੂੰਗਾ ਤਾਂ 100, ਪਰ ਤੈਨੂੰ 50 ਚ ਦੇ ਦੂੰਗਾ। ਤੁਸੀਂ ਕਹਿ ਦੋ ਵੀ ਕਹੂੰਗਾ ਤਾਂ ਮੈਂ 20, ਪਰ 50 ਚ ਲੈ ਲੂੰਗਾ ਜਾਂ 60 ਚ। ਫਿਰ ਇਹ ਡਿਪਲੋਮੇਸੀ ਕਾਹਦੀ ਰਹਿ ਗਈ? ਡਿਪਲੋਮੇਸੀ ਆ ਵੀ ਬਿਲਕੁਲ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ, ਸਾਨੂੰ ਤਾਂ ਪੁੱਗਦਾ ਹੀ ਨਹੀਂ। ਹੌਲੀ ਹੌਲੀ ਆਪਾਂ ਕਿਸੇ ਗੱਲ ਤੇ ਪਹੁੰਚਾਂਗੇ, ਇਹ ਡਿਪਲੋਮੇਸੀ ਹੈ, ਇਸ ਨੂੰ ਕੂਟਨੀਤੀ ਕਹਿੰਦੇ ਆ। ਸੋ ਪਾਣੀ ਔਰ ਕਸ਼ਮੀਰ ਦੇ ਮਾਮਲੇ 'ਚ ਜਿਹੜਾ ਮੈਂ ਕਿਹਾ ਕੂਟਨੀਤੀ, ਉਹ ਆਹੀ ਕੂਟਨੀਤੀ ਹੈ। ਇਹ ਨਹੀਂ ਵੀ ਅੱਜ ਹੀ ਕਸ਼ਮੀਰ ਦਾ ਹੋ ਜਾਊਗਾ। ਸੋ ਕੂਟਨੀਤੀ ਜ਼ਰੂਰੀ ਹੈ, ਜੰਗ ਨਹੀਂ ਹੋਣੀ ਚਾਹੀਦੀ, ਜੰਗਬੰਦੀ ਦਾ ਅਸੀਂ ਸਵਾਗਤ ਕਰਦੇ ਹਾਂ। ਉਦੋਂ ਵੀ ਮੈਂ ਕਿਹਾ ਸੀ ਇਹ ਲਿਮਟਿਡ ਜੰਗ ਹੈ, ਹੁਣ ਖਤਮ ਹੋਣੀ ਚਾਹੀਦੀ ਹੈ। ਹੁਣ ਵੀ ਕਹਿਣਾ, ਤੁਸੀਂ ਵੀ ਕਹਿੰਦੇ ਹੋ, ਸਾਰੇ ਆਪਾਂ ਜਿਹੜੇ ਲੋਕ ਆ, ਜਿਹੜੇ ਮਨੁੱਖਤਾ ਨੂੰ ਪਿਆਰ ਕਰਦੇ ਹਾਂ, ਅਸੀਂ ਨਹੀਂ ਚਾਹੁੰਦੇ ਵੀ ਜੰਗ ਹੋਵੇ, ਅਸੀਂ ਨਹੀਂ ਚਾਹੁੰਦੇ ਕੋਈ ਵੀ ਲੰਗੜਾ ਲੂਲ੍ਹਾ ਹੋਵੇ, ਕੋਈ ਵੀ ਬੰਬਾਂ ਨਾਲ ਮਰੇ, ਕੋਈ ਜਾਇਦਾਦ ਉਜੜੇ, ਕਿਸੇ ਦਾ ਸੁਹਾਗ ਉਜੜੇ, ਕਿਸੇ ਦਾ ਭੈਣ ਭਰਾ ਪੁੱਤਰ ਉਜੜੇ, ਇਹ ਅਸੀਂ ਨਹੀਂ ਚਾਹੁੰਦੇ। ਟੇਬਲ ਤੇ ਬੈਠੋ, ਗੱਲਬਾਤ ਕਰੋ ਤੇ ਦੁਨੀਆ ਦੇ ਮਸਲੇ ਗੱਲਬਾਤ ਨਾਲ ਹੀ ਹੱਲ ਹੋਏ ਨੇ। ਆਓ, ਕਿਹਾ ਸਾਂਝ ਕੀਜੇ ਗੁਣਾ ਕੇਰੀ, ਛਾਡ ਔਗਣ ਜਗ ਕੇ। ਬਾਬੇ ਨੇ ਕਿਹਾ ਸਾਂਝ ਕਰੋ।